ਉਹ ਇੱਕ ਤਾਂ ਅੰਗਰੇਜ਼ੀ ਦੀ ਕਹਾਵਤ ਆ, "Success comes from experience and experience comes from bad experience."
Experience come from bad experience.
ਉਹ ਜਿਹੜੇ ਤੁਹਾਡੇ ਮਾੜੇ ਤਜਰਬੇ ਆ ਨਾ, ਉਹ ਤੁਹਾਨੂੰ ਸਕਸੈਸ ਵਾਲੇ ਪਾਸੇ ਲੈ ਕੇ ਜਾਂਦੇ ਆ। ਜੇ ਤੁਸੀਂ ਪੈਰ ਪੱਟਿਆ, ਉਹ ਮੰਜ਼ਿਲ ਤੇ ਪਹੁੰਚਾਂਗੇ ਜ਼ਰੂਰ, ਪਰ ਜੇ ਆਪਾਂ ਰੁਕਾਂਗੇ ਨਾ।
ਰੁਕਾਂਗੇ।
ਪੰਜਾਬ ਹਜੇ ਬਹੁਤ ਪਿੱਛੇ ਰਹਿ ਗਿਆ, ਬਾਕੀ ਸਟੇਟਾਂ ਹਜੇ ਇਹਨਾਂ ਚੀਜ਼ਾਂ ਤੇ ਬਹੁਤ ਪਹਿਲਾਂ ਤੋਂ ਕੰਮ ਸਟਾਰਟ ਕਰ ਚੁੱਕੀਆਂ, ਕਿਉਂਕਿ ਪੰਜਾਬ ਦਾ ਵੈਦਰ ਇਦਾਂ ਦਾ ਵੀ ਇੱਥੇ ਆਪਾਂ ਕੋਈ ਵੀ ਫਸਲ ਪੈਦਾ ਕਰ ਸਕਦੇ ਹਾਂ।
ਬਹੁਤ ਜ਼ਿਆਦਾ ਕੰਮ ਕਰ।
ਐਟ ਲਾਸਟ ਸਾਨੂੰ ਵੀ ਜਦੋਂ ਅਸੀਂ ਸਾਰਾ ਕਨਕਲੂਡ ਕੀਤਾ ਵੀ ਐਂਡ ਤੇ ਵੀ ਸਾਨੂੰ ਕੀ ਰਿਜ਼ਲਟ ਮਿਲਿਆ ਇਹਦਾ, ਵੀ ਕਿੰਨਾ ਖਰਚਾ ਸੀ, ਕਿੰਨਾ ਪ੍ਰੋਫਿਟ, ਤੇ ਫਸਟ ਟਾਈਮ ਸਾਨੂੰ 50,000 ਪ੍ਰੋਫਿਟ ਹੋ ਗਿਆ।
ਠੀਕ ਹੈ।
ਕੱਲੀ ਕੱਲੀ ਦੁਕਾਨ ਤੇ ਜਾ ਕੇ ਕਹਿਣਾ ਫਰੂਟ ਸ਼ਾਪਸ ਵਾਲਿਆਂ ਨੂੰ ਵੀ ਸਾਤੋਂ ਸਟ੍ਰਾਬੇਰੀ ਲਓ, ਸਾਡੀ ਬਹੁਤ ਵਧੀਆ।
ਸਟ੍ਰਾਬੇਰੀ ਵਾਲਾ
ਫਿਰ ਤਾਂ ਉਦੋਂ ਬਾਅਦ 'ਚ ਇੱਕ ਚੇਨ ਬਣਦੀ ਗਈ, ਯਾਰ ਦੋਸਤ ਵੱਧਦੇ ਗਏ, ਸਰਕਲ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਇੰਟਰਸਟ ਸੀ, ਨੌਲੇਜ ਸੀ, ਉਹਨਾਂ ਨਾਲ ਆਪਣੀ ਲਿੰਕ ਬਣਦੇ ਗਏ।
ਰਾਬਤਾ ਹੁੰਦਾ। ਸਾਡੇ ਨਾਲ ਜਸਪ੍ਰੀਤ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਰ, ਘਰ ਪਰਿਵਾਰ ਸਭ ਵਧੀਆ ਜੀ? ਚੜ੍ਹਦੀ ਕਲਾ 'ਚ
ਸਭ ਠੀਕ ਠਾਕ ਜੀ। ਤੁਹਾਡਾ ਬਹੁਤ ਬਹੁਤ welcome ਆ ਸਾਡੇ ਫਾਰਮ ਤੇ ਆਉਣ ਤੇ।
ਜੀ? ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਇੱਕ ਜਦੋਂ ਆਪਾਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਕਾਫੀ ਜਗ੍ਹਾ ਤੇ ਹੁੰਦਾ ਵੀ ਕੋਈ ਜਦੋਂ ਬਦਲਵੀਂ ਖੇਤੀ ਸ਼ੁਰੂ ਕਰਦਾ ਨਾ, ਦਿੱਕਤਾਂ ਬਹੁਤ ਆਉਂਦੀਆਂ ਨੇ ਉਹਨਾਂ ਨੂੰ, ਤੇ ਮਨ 'ਚ ਖਿਆਲ ਲਿਆਉਣਾ ਵੀ ਇੱਕ ਵੱਡੀ ਗੱਲ ਹੈ। ਕਿਸ ਤਰੀਕੇ ਨਾਲ ਤੁਹਾਡਾ ਮਨ ਬਣਿਆ ਕਿ ਯਾਰ ਸਟ੍ਰਾਬੇਰੀ ਦੀ ਖੇਤੀ ਕੀਤੀ ਜਾਵੇ ਜਾਂ ਫਸਲੀ ਵਿਭਿੰਨਤਾ ਵੱਲ ਜਾਇਆ ਜਾਵੇ?
ਹਾਂ, ਮੈਂ ਇਹਦੇ ਬਾਰੇ ਦੱਸਾਂ ਤੁਹਾਨੂੰ ਵੀ, ਜਦੋਂ ਪਹਿਲੀ ਵਾਰ ਮੇਰੇ ਮਨ 'ਚ ਖਿਆਲ ਆਇਆ ਨਾ, ਮੇਰੇ ਭੂਆ ਜੀ ਦੇ ਲੜਕੇ ਨੇ ਇੱਕ ਵਾਰ ਸਟ੍ਰਾਬੇਰੀ ਲਾਈ ਕਿਸੇ ਨੂੰ ਦੇਖ ਕੇ, ਪਰ ਉਹਨੇ ਲਾਇਆ, ਟਰਾਇਲ ਸੀ ਅੱਧੇ ਏਕੜ ਦੇ ਵਿੱਚ, ਪਰ ਇੱਕ ਛੋਟਾ ਕਿਸਾਨ ਸੀ, ਪਰ ਉਹਨੂੰ ਉਹਦੇ 'ਤੇ ਜੋ ਖਰਚਾ ਕੀਤਾ ਉਹਨੇ, ਉਹਨੂੰ ਉਹ ਵੀ ਪਹਾੜ ਲੱਗ ਰਿਹਾ ਸੀ ਵੀ 40-50 ਹਜ਼ਾਰ ਰੁਪਏ ਮੈਂ ਖਰਚਾ ਕਰਤਾ, ਪਤਾ ਨਹੀਂ ਇਹਦਾ ਕੀ ਬਣੂਗਾ।
ਹਾਂਜੀ, ਠੀਕ ਹੈ। ਪਹਾੜ ਲੱਗ ਕੀ ਬਣੂਗਾ,
ਇੱਕ ਨੌਲੇਜ ਦੀ ਘਾਟ, ਇੱਕ ਪਹਿਲੀ ਵਾਰ ਜਦੋਂ ਆਪਾਂ ਕੋਈ ਕਦਮ ਪੱਟਦੇ ਹਾਂ ਤੇ ਉਦੋਂ ਡਰ ਬਹੁਤ ਲੱਗਦਾ ਬੰਦੇ ਨੂੰ।
ਡਰ ਬਹੁਤ ਲੱਗਦਾ,
ਕੁਝ ਲੋਕਾਂ ਦੀਆਂ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਟੀਚਰਾਂ ਤੋਂ ਵੀ ਡਰ ਲੱਗਦਾ ਹੁੰਦਾ ਵੀ ਇਹਨੇ ਆਹ ਕੀਤਾ ਯਾਰ, ਐਵੇਂ ਪੰਗੇ ਲਈ ਜਾਂਦਾ, ਘਾਟਾ ਖਾਊ, ਉਹ ਹੋਊ।
ਟੀਚਰਾਂ ਤੋਂ ਵੀ ਡਰ ਲੱਗਦਾ। ਹੂੰ
ਪਰ ਉਹਨੇ ਪੰਗਾ ਲਿਆ, ਚਲੋ ਉਹਨੇ ਕਦਮ ਪੁੱਟਿਆ।
ਹੂੰ
ਆਪਾਂ ਘਰੋਂ ਨਿਕਲਾਂਗੇ ਤਾਂ ਹੀ ਆਪਾਂ ਨੂੰ ਮੰਜ਼ਿਲ ਤੱਕ ਪਹੁੰਚਣ ਲਈ ਰਾਹ ਚੁਣ ਹੈ ਕਿ ਨਾ, ਹਾਂ, ਪਤਾ ਲੱਗੂਗਾ।
ਰਾਹ ਚੁਣਨਾ ਪਊ, ਹਾਂਜੀ, ਪਤਾ ਲੱਗੂਗਾ।
ਤੇ ਉਹਦਾ ਮੇਰੇ ਨਾਲ, ਚਲੋ ਮੈਂ ਥੋੜ੍ਹਾ ਪੜ੍ਹਿਆ ਲਿਖਿਆ ਸੀ ਫਸਟ ਟਾਈਮ, ਤੇ ਉਹਦੇ ਮੇਰੇ ਨਾਲ ਚਲੋ ਗੱਲਬਾਤ ਹੁੰਦੀ ਰਹਿੰਦੀ ਸੀ। ਉਹਨੇ ਕਹਿਣਾ, ਯਾਰ ਆਪਾਂ ਵੀ ਤੂੰ ਪੜ੍ਹਿਆ ਲਿਖਿਆ, ਕੁਛ ਨੌਲੇਜ ਵੀ ਤੂੰ ਇਕੱਠੀ ਕਰ ਸਕਦਾ, ਤੇ ਆਪਾਂ ਤੇਰੇ ਕੋਲ ਟਰਾਇਲ ਕਰਾਂਗੇ ਵੀ ਮੇਰੇ ਕੋਲੇ ਸਕਸੈਸ ਨਹੀਂ ਹੋਇਆ ਇਹ।
ਸਕਸੈਸ ਨਹੀਂ ਹੋਇਆ, ਹਾਂਜੀ।
ਚਲੋ ਉਹ ਸਾਲ ਲੋਕਡਾਊਨ ਲੱਗ ਗਿਆ ਤੇ ਅਸੀਂ 2 ਕਨਾਲ ਚ ਮਨ ਬਣਾ ਲਿਆ ਵੀ ਆਪਾਂ ਸਟਾਰਟ 2 ਕਨਾਲ ਤੋਂ ਕਰਾਂਗੇ। ਚਲੋ ਜੇ ਘਾਟਾ ਪਊਗਾ ਤਾਂ ਥੋੜ੍ਹਾ ਜਿਹਾ ਆਪਾਂ ਸਹਿ ਵੀ ਜਾਵਾਂਗੇ ਤੇ ਆਪਾਂ ਦੇਖਦੇ ਹਾਂ, ਦੇਖੀ ਚੱਲੂ ਜੇ ਇੱਦਾਂ ਹੋ।
ਸਟ੍ਰਾਬੇਰੀ ਲਾਵਾਂਗੇ। ਸਹੀ, ਹਾਂਜੀ,
ਅਸੀਂ ਲੋਕਡਾਊਨ ਹੋਇਆ ਤੇ ਅਸੀਂ ਨਰਸਰੀ ਨੂੰ ਲੱਭਿਆ, ਕਿਉਂਕਿ ਨਰਸਰੀ ਦੋ ਜਗ੍ਹਾ ਹੀ ਅਵੇਲੇਬਲ ਸੀ, ਇੱਕ ਮਹਾਰਾਸ਼ਟਰ ਦੇ ਵਿੱਚ, ਇੱਕ ਹਿਮਾਚਲ ਦੇ ਵਿੱਚ, ਕਿਉਂਕਿ ਆਪਣਾ ਮੌਸਮ ਇਹਦੀ ਨਰਸਰੀ ਤਿਆਰ ਕਰਨ ਦੇ ਲਈ ਬਹੁਤਾ ਅਨੁਕੂਲ ਨਹੀਂ।
ਠੀਕ ਹੈ। ਹਿਮਾਚਲ ਦੇ ਵਿੱਚ, ਠੀਕ ਹੈ ਜੀ।
ਕੁਛ ਚੰਗੇ ਸਟਰਕਚਰ ਬਣਾਉਣੇ ਪੈਣਗੇ ਆਪਾਂ ਨੂੰ, ਗ੍ਰੀਨ ਹਾਊਸ, ਨੈਟ ਹਾਊਸ, ਜਿੱਥੇ ਆਪਾਂ ਟੈਂਪਰੇਚਰ ਮੇਨਟੇਨ ਕਰਕੇ ਇਹਦੀ ਨਰਸਰੀ ਤਿਆਰ ਕਰ ਸਕਦੇ ਹਾਂ। ਤੋ ਲੋਕਡਾਊਨ 'ਚ ਅਸੀਂ ਹਿਮਾਚਲ ਗਏ, ਨਰਸਰੀ ਲੱਭੀ।
ਠੀਕ ਹੈ ਜੀ।
ਨਰਸਰੀ ਦੋ ਤਰ੍ਹਾਂ ਦੀ ਹੁੰਦੀ ਹੈ ਇਹਦੀ, ਇੱਕ ਬੇਰ ਰੂਟ, ਇੱਕ ਹੁੰਦੀ ਆ ਟਿਸ਼ੂ ਕਲਚਰ, ਥੈਲੀ 'ਚ ਪਲਾਂਟ ਤਿਆਰ ਕਰਦੇ ਆ ਮਿੱਟੀ 'ਚ।
ਠੀਕ ਹੈ।
ਚਲੋ ਅਸੀਂ ਦੇਖ ਆਏ ਉੱਥੇ, ਪਲਾਂਟ ਦੀ ਗੱਲਬਾਤ ਕਰਿਆ ਨਹੀਂ, ਅਸੀਂ ਪਲਾਂਟ ਲੈ ਆਂਦੇ। ਪਰ ਉਹ ਸਾਲ ਸ਼ਾਰਟੇਜ ਪਲਾਂਟ ਦੀ ਸੀਗੀ, ਕਿਉਂਕਿ ਮਦਰ ਬਾਹਰੋਂ ਨਹੀਂ ਆ ਰਿਹਾ ਸੀ ਤੇ ਉਹਨਾਂ ਨੇ ਉਹਨਾਂ ਕੀ ਤਿਆਰ ਕੀਤਾ ਸੀ। ਚਲੋ ਥੋੜ੍ਹਾ ਕਨਾਲ, ਇੱਕ ਕਨਾਲ ਅਸੀਂ ਹਿਮਾਚਲ ਦੀ ਸਟ੍ਰਾਬੇਰੀ ਪਲਾਂਟ ਲਿਆ ਕੇ ਲਾਏ, ਇੱਕ ਕਨਾਲ ਦੇ ਵਿੱਚ ਅਸੀਂ ਪੂਨੇ ਵਾਲੇ ਮਿਲ ਗਏ, ਕਿਤੋਂ ਅਰੇਂਜ ਹੋ ਗਏ ਤੇ ਅਸੀਂ ਉਹ ਲਾਏ।
ਪੂਨੇ ਵਾਲੇ ਲਾ ਲਓ।
ਦੋਵਾਂ ਦਾ ਟਰਾਇਲ ਲਾਇਆ। ਸਾਨੂੰ ਕੋਈ ਨੌਲੇਜ ਨਹੀਂ ਸੀ ਸਟ੍ਰਾਬੇਰੀ ਬਾਰੇ, ਜੇ ਕਿਸੇ ਨੂੰ ਪੁੱਛਦੇ ਸੀ ਤੇ ਕੋਈ ਦੱਸਦਾ ਵੀ ਨਹੀਂ ਸੀ।
ਠੀਕ ਹੈ। ਠੀਕ ਹੈ।
ਤੇ ਕਿਸੇ ਆਪਾਂ ਵੈਸੇ ਨੋਰਮਲ ਕਿਸੇ ਨੂੰ ਪੁੱਛ ਲੈਂਦੇ ਸੀ, ਅਗਲਾ ਕਹਿੰਦਾ ਯਾਰ ਮਹਿੰਗੀ ਕਰੋਪ ਆ, ਮੈਂ ਤੁਹਾਨੂੰ ਕੋਈ ਦਵਾਈ ਪਵਾਤੀ ਉਹ ਨੁਕਸਾਨ ਕਰ ਜੇ, ਤੁਸੀਂ ਮੇਰੇ ਗਲ ਪਾਉਂਗੇ, ਕੋਈ ਬਾਂਹ ਨਾ ਫੜੇ ਸਾਡੀ।
ਨੁਕਸਾਨ ਹੋ ਗਿਆ, ਤੁਸੀਂ ਮੇਰੇ ਗੱਲ ਪਾਓਗੇ।
ਚਲੋ ਖੁਦ ਦਾ ਤਜਰਬਾ ਆ, ਇੱਦਾਂ ਉੱਦਾਂ ਨੌਲੇਜ ਥੋੜ੍ਹੀ ਬਹੁਤੀ ਗੂਗਲ ਕਰ ਲਿਆ ਕਦੇ, ਨੌਲੇਜ ਇਕੱਠੀ ਕਰਦੇ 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 ਤੇ ਅਸੀਂ ਉਹ ਪਹਿਲਾ ਅਸੀਂ ਸਿਰੇ ਲਾ ਲਿਆ।
ਠੀਕ ਹੈ ਜੀ।
ਤੇ ਕੁਛ ਗਰੋਥ ਘੱਟ ਸੀ, ਕੁਛ ਫਰੂਟਿੰਗ, ਜਿੱਦਾਂ ਵੀ ਕੁਛ ਪ੍ਰੋਬਲਮ ਸਾਨੂੰ ਬਹੁਤ ਆਈਆਂ, ਬਹੁਤ ਪ੍ਰੋਬਲਮ ਫੇਸ ਕੀਤੀਆਂ ਸੀ। ਐਟ ਲਾਸਟ ਸਾਨੂੰ ਵੀ ਜਦੋਂ ਅਸੀਂ ਸਾਰਾ ਕਨਕਲੂਡ ਕੀਤਾ ਵੀ ਐਂਡ 'ਤੇ ਵੀ ਸਾਨੂੰ ਕੀ ਰਿਜ਼ਲਟ ਮਿਲਿਆ ਇਹਦਾ, ਵੀ ਕਿੰਨਾ ਖਰਚਾ ਸੀ, ਕਿੰਨਾ ਪ੍ਰੋਫਿਟ, ਤੇ ਫਸਟ ਟਾਈਮ ਸਾਨੂੰ 50,000 ਪ੍ਰੋਫਿਟ ਹੋ ਗਿਆ।
ਠੀਕ ਹੈ। 2 ਕਨਾਲ ਥਾਂ ਦੇ ਵਿੱਚੋਂ
ਹਾਂ, ਹਾਲਾਂਕਿ ਮਾਰਕੀਟ ਦਾ ਵੀ ਸਾਨੂੰ ਪਤਾ ਨਹੀਂ ਸੀ। ਕੱਲੀ ਕੱਲੀ ਦੁਕਾਨ 'ਤੇ ਜਾ ਕੇ ਕਹਿਣਾ ਫਰੂਟ ਸ਼ਾਪਸ ਵਾਲਿਆਂ ਨੂੰ ਵੀ ਸਾਥੋਂ ਸਟ੍ਰਾਬੇਰੀ ਲਓ, ਸਾਡੀ ਬਹੁਤ ਵਧੀਆ।
ਸਟ੍ਰਾਬੇਰੀ ਵਾਲਾ।
ਇੱਦਾਂ ਹੌਲੀ ਹੌਲੀ ਮਾਰਕੀਟ ਬਾਰੇ ਨੌਲੇਜ ਆਈ ਵੀ ਮਾਰਕੀਟ ਕਿੱਦਾਂ ਹੋ ਸਕਦੀ ਹੈ ਇਹਦੀ, ਕਿਉਂਕਿ ਪਹਿਲਾਂ ਫਾਰਮਰ ਕੀ ਆ, ਉਹ ਪ੍ਰੋਡਿਊਸ ਤਾਂ ਪੈਦਾ ਕਰ ਲੈਂਦਾ, ਪਰ ਉਹਨੂੰ ਮਾਰਕੀਟ ਨਹੀਂ ਬਾਰੇ ਨੌਲੇਜ ਨਹੀਂ ਹੁੰਦੀ।
ਨਹੀਂ, ਮਾਰਕੀਟ ਨਹੀਂ ਪਤਾ।
ਸੋ ਪਹਿਲੇ ਸਾਲ ਸਾਨੂੰ ਜੋ ਤਜਰਬਾ ਹੋਇਆ, ਨੈਕਸਟ ਈਅਰ ਅਸੀਂ ਉਹਨੂੰ ਐਕਸਪੈਂਡ ਕੀਤਾ, ਇੱਕ ਕਿੱਲੇ 'ਚ ਲੈ ਕੇ ਗਏ।
ਠੀਕ ਹੈ।
ਫਿਰ ਉਹ ਸਾਡਾ ਫਿਰ ਥੋੜ੍ਹਾ ਹੌਲੀ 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 ਹੌਸਲਾ ਵੱਧਦਾ ਗਿਆ ਵੀ ਚਲੋ ਵੀ ਘਾਟੇ ਦੀ ਫਸਲ ਨਹੀਂ, ਚਲੋ ਮਿਹਨਤ ਬਹੁਤ ਜ਼ਿਆਦਾ ਆ।
ਮਿਹਨਤ ਬਹੁਤ ਜ਼ਿਆਦਾ ਹੈ।
ਹਾਂ, ਚਲੋ ਫਿਰ ਇੱਦਾਂ ਸੀ, ਜਦੋਂ ਆਪਾਂ ਇੱਕ ਵਾਰ ਪੈਰ ਪੱਟ ਲਈਏ ਨਾ, ਜੇ ਆਪਾਂ ਛੱਡਦੇ ਹਾਂ ਉਹਨੂੰ, ਤਾਂ ਫਿਰ ਵੀ ਉਹ ਲੋਕਾਂ ਦੀਆਂ ਟੀਚਰਾਂ ਵੀ ਲੈ ਹੁਣ ਤੂੰ ਕੀ ਕਰ ਲਿਆ ਇਹਦੇ ਵਿੱਚੋਂ, ਵੀ ਪਹਿਲਾਂ ਪੰਗੇ ਲੈਂਦਾ ਸੀ, ਹੁਣ ਛੱਡ ਵੀ ਗਿਆ ਅੱਡੀ 'ਚ।
ਕੀ ਕਰ ਲਿਆ ਇਹਦੇ ਵਿੱਚੋਂ, ਛੱਡ ਵੀ ਗਿਆ ਸਿੱਧੀ।
ਫਿਰ ਉਹ ਇੱਕ ਅੜੀ ਜਿਹੀ ਬਣ ਜਾਂਦੀ ਆ ਵੀ ਜੇ ਆਪਾਂ ਉਹ ਰਾਹ ਚੁਣਿਆ ਤੇ ਇਹਨੂੰ ਆਪਾਂ ਸਿਰੇ ਲਾਉਣਾ, ਤੇ ਲਾਉਣਾ ਕਿੱਦਾਂ? ਫਿਰ ਉਹ ਤੁਹਾਨੂੰ ਉਹ ਇੱਕ ਤਾਂ ਅੰਗਰੇਜ਼ੀ ਦੀ ਕਹਾਵਤ ਆ ਆਂਦਾ, "Experience comes from bad experience" ਵਾਲੀ ਹੈ ਨਾ, "Success comes from experience and experience comes from bad experience."
ਹਾਂਜੀ, experience come from bad experience.
ਉਹ ਜਿਹੜੇ ਤੁਹਾਡੇ ਮਾੜੇ ਤਜਰਬੇ ਆ ਨਾ, ਉਹ ਤੁਹਾਨੂੰ ਸਕਸੈਸ ਵਾਲੇ ਪਾਸੇ ਲੈ ਕੇ ਜਾਂਦੇ ਆ। ਜੇ ਤੁਸੀਂ ਪੈਰ ਪੱਟਿਆ, ਉਹ ਮੰਜ਼ਿਲ ਤੇ ਪਹੁੰਚਾਂਗੇ ਜ਼ਰੂਰ, ਪਰ ਜੇ ਆਪਾਂ ਰੁਕਾਂਗੇ ਨਾ।
ਰੁਕਾਂਗੇ। ਤੁਸੀਂ ਲੋਕਾਂ ਦੀ ਗੱਲ ਕੀਤੀ ਕਿ ਲੋਕ ਯਾਰ ਟਿੱਚਰਾਂ ਕਰਦੇ ਆ ਵੀ ਕਿਹੜੇ ਪਾਸੇ ਤੁਰ ਪਿਆ ਯਾਰ ਇਹ ਨੂੰ ਪਤਾ ਨਹੀਂ ਵਾਸਤਾ ਨਹੀਂ, ਅਸੀਂ ਵੀ ਕਣਕ ਝੋਨਾ ਕਰੀ ਜਾਂਦੇ ਆ।
ਸਹੀ ਹੈ।
ਤੇ ਪਰਿਵਾਰ ਦਾ ਉਸ ਟਾਈਮ 'ਚ ਸਾਥ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡਾ ਕਿਵੇਂ ਪਰਿਵਾਰ ਵੱਲੋਂ ਕਿਵੇਂ ਸਹਿਯੋਗ ਰਿਹਾ?
ਆਪਾਂ ਨਾ ਫੈਮਿਲੀ ਦੀ ਗੱਲ ਕਰੀਏ, ਜੇ ਪਰਿਵਾਰ ਦੀ, ਮੇਰੇ ਡੈਡੀ ਜੀ ਦੀ ਗੱਲ ਕਰੀਏ, ਤਾਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਯਾਰ ਵੀ ਤੂੰ ਇਹ ਪੁੱਠੇ ਪੰਗੇ ਕਾਹਤੋਂ ਲੈ ਰਿਹਾ ਜਾਂ ਵੀ ਆਪਾਂ ਨੂੰ ਘਾਟਾ ਪੈ ਸਕਦਾ ਇੱਦਾਂ ਉਹਦਾ। ਉਹਨਾਂ ਨੂੰ ਪਤਾ ਸੀ ਜੇ ਵੀ ਇਹ ਕੁਛ ਕਰ ਰਿਹਾ, ਹੋ ਸਕਦਾ ਵੀ ਇਹਨੂੰ ਚਾਹ ਵਾ ਇਹ ਕਰਨ ਦੀ, ਕਿਉਂਕਿ ਮੈਂ ਬਾਹਰ ਜਾਣ ਦਾ ਖਿਆਲ ਛੱਡਤਾ ਸੀ ਵੀ ਮੈਂ ਬਾਹਰ ਤਾਂ ਜਾਣਾ ਹੀ ਨਹੀਂ, ਵੀ ਆਪਾਂ ਇੱਥੇ ਕੁਛ ਕਰਨਾ। ਅਤੇ ਇੱਥੇ ਆਪਣੀ ਲਾਈਨ ਮਕੈਨੀਕਲ ਸੀ। ਹੁਣ ਜੇ ਆਪਾਂ ਇੱਕ ਮਕੈਨੀਕਲ ਇੰਜੀਨੀਅਰ ਤੌਰ 'ਤੇ ਇੱਕ ਜੋਬ ਲੈਂਦੇ ਹਾਂ, ਸਟਾਰਟਿੰਗ ਦੇ ਵਿੱਚ ਕਿਤੇ ਵੀ 6-7 ਹਜ਼ਾਰ ਰੁਪਏ ਤੋਂ ਕੋਈ ਵੱਧ ਦਿੰਦਾ ਨਹੀਂ ਗਾ।
ਦਿੰਦਾ ਨਹੀਂ
ਪਰ ਜੇ ਤੁਸੀਂ ਸੋਚੋ ਵੀ ਆਪਾਂ ਇੰਨੀ ਪੜ੍ਹਾਈ ਕਰਕੇ ਵੀ 6-7 ਹਜ਼ਾਰ ਰੁਪਏ ਮਹੀਨੇ ਦਾ ਕਮਾਉਣਾ, ਤਾਂ ਉਹ ਆਪਾਂ ਨੂੰ ਇੱਕ ਨਾ ਵੀ ਆਪਾਂ ਨੂੰ ਮਹਿਸੂਸ ਜਿਹਾ ਹੁੰਦਾ ਯਾਰ ਵੀ ਨਹੀਂ, ਆਪਾਂ ਇਸ ਕੰਮ ਲਈ ਨਹੀਂ ਬਣੇਗੇ 6-7 ਹਜ਼ਾਰ ਦੀ ਖਾਤਰ।
ਗੱਲ ਨਹੀਂ ਬਣੀ। ਹਾਂਜੀ,
ਅਤੇ ਚਲੋ ਆਪਾਂ ਕੁਛ ਆਪਦਾ ਮਨ ਸੋਚ ਬਣਾ ਹੀ ਲਿਆ ਵੀ ਚਲੋ ਵੀ ਇਹ ਕਰਨਾ ਹੀ ਆ। ਅਤੇ ਪਿਤਾ ਜੀ ਨੇ ਨਹੀਂ ਮੈਨੂੰ ਇੱਕ ਵਾਰ ਵੀ ਕਿਹਾ, ਉਹ ਆਂਦੇ ਕੋਈ ਗੱਲ ਨਹੀਂ, ਜਿੱਦਾਂ ਤੂੰ, ਪੂਰਾ ਸਹਿਯੋਗ ਰਿਹਾ ਆਪਾਂ ਨੂੰ।
ਪਰਿਵਾਰ ਦਾ ਪੂਰਾ ਸਹਿਯੋਗ ਰਿਹਾ। ਹੁਣ ਜੇ ਆਪਾਂ ਪਾਰਟਿਕੂਲਰ ਮੁਸ਼ਕਲਾਂ ਦੀ ਗੱਲ ਕਰ ਲਈਏ ਤਾਂ ਕਿਹੋ ਜਿਹੀਆਂ ਮੁਸ਼ਕਲਾਂ ਤੁਹਾਨੂੰ ਆਈਆਂ, ਕਿ ਤੁਹਾਨੂੰ ਗਰੋਥ ਦੇ ਰਿਲੇਟਡ ਕੋਈ ਪਲਾਂਟ ਤੁਹਾਡੇ ਮਰ ਗਏ ਜਾਂ ਕਿਸ ਤਰੀਕੇ ਨਾਲ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਤੇ ਉਹ ਟਾਈਮ ਸੀ ਜਿਹੜਾ ਉਹਦੇ ਵਿੱਚ ਤੁਸੀਂ ਕੀ ਮਹਿਸੂਸ ਕਰ ਰਹੇ ਸੀ?
ਉਸ ਟਾਈਮ ਇਹਦੀ ਸਭ ਤੋਂ ਮੇਨ ਸਟ੍ਰਾਬੇਰੀ ਜਿਹੜਾ ਆਪਣਾ ਫਸਲ ਆ, ਸਟ੍ਰਾਬੇਰੀ ਦੀ ਖੇਤੀ ਆ, ਸਭ ਤੋਂ ਮੇਨ ਇਹਦਾ ਥੰਮ ਕੀ ਆ?
ਹਾਂਜੀ,
ਇਹਦੀ ਨਰਸਰੀ।
ਠੀਕ ਹੈ ਜੀ।
ਇਹ ਨਰਸਰੀ ਦੇ ਉੱਤੇ ਡਿਪੈਂਡ ਆ ਵੀ ਸਭ ਤੋਂ ਫਸਟ ਜਿਹੜਾ ਆਪਣਾ ਸਟੈਪ ਉਹ ਨਰਸਰੀ ਦਾ ਹੀ ਆ। ਆਪਾਂ ਨਰਸਰੀ ਕਿੱਦਾਂ ਕਿਹੜੀ ਚੂਜ਼ ਕਰਨੀ ਆ, ਕਿੱਥੋਂ ਦੀ ਕਿਹੜੀ ਅਵੇਲੇਬਲ ਆਪਣੇ ਵਾਸਤੇ, ਜਾਂ ਉਹ ਨਰਸਰੀ ਚੂਜ਼ ਕਰਨ ਦੇ ਵਿੱਚ ਹੀ ਆਪਾਂ ਮਾਰ ਖਾਂਦੇ ਹਾਂ। ਸਾਡਾ ਜੋ ਸੀ ਵੀ ਨਰਸਰੀ ਸਾਨੂੰ ਬੇਰੂਟ ਮਿਲੀ, ਪਰ ਉਹਨੂੰ ਚਲਾਉਣ ਦੀ ਨੌਲੇਜ ਨਹੀਂ ਸੀ ਵੀ ਉਹਨੂੰ ਚਲਾਵਾਂਗੇ ਕਿੱਦਾਂ।
ਜੀ।
ਦੂਸਰੀ ਕੀ ਸੀ, ਨਰਸਰੀ ਮਿਲੀ ਅਤੇ ਉਹਨੇ ਇੱਕ ਉਹ ਸ਼ੋਰਟ ਟਾਈਮ ਸੀਗਾ, ਸਾਨੂੰ ਮਿਕਸ ਵਰਾਇਟੀਜ਼ ਦੀਆਂ ਮਿਕਸ ਕਰਕੇ ਇੱਕ ਉਹਨੇ ਸਾਨੂੰ ਕੁਆਂਟਿਟੀ ਪੂਰੀ ਕਰਕੇ ਦਿੱਤੀ, ਪਰ ਉਹ ਜਿਹੜੀ ਕੁਆਂਟਿਟੀ, ਜਿਹੜੀ ਕੁਆਲਿਟੀ ਜਾਂ ਜਿਹੜੀ ਹਾਂ, ਉਹ ਨਹੀਂ ਸਾਨੂੰ ਅਵੇਲੇਬਲ ਹੋਈ।
ਦੇਖ ਕੇ ਆਏ ਸੀ ਤੁਸੀਂ? ਠੀਕ,
ਉਹਦੇ ਕਰਕੇ ਕੀ ਹੋਇਆ ਸੀ ਵੀ ਸਾਨੂੰ ਉਹ ਪਲਾਂਟ ਨੇ ਗਰੋਥ ਪ੍ਰੋਪਰ ਟਾਈਮ 'ਤੇ ਨਹੀਂ ਲਈ, ਸਹੀ ਚੱਲਿਆ ਨਹੀਂ, ਰੋਟਿੰਗ ਆਈ, ਬਿਮਾਰੀਆਂ ਆਈਆਂ। ਫਿਰ ਸਾਨੂੰ ਕੰਟਰੋਲ ਨਹੀਂ ਕਰਨ ਦਾ ਪਤਾ ਸੀ ਕਿੱਦਾਂ ਕਰ ਸਕਦੇ, ਕਿਉਂਕਿ ਨੌਲੇਜ ਹੀ ਨਹੀਂ ਸੀ ਉਹ ਚੀਜ਼ ਬਾਰੇ ਵੀ ਕਿਹੜੀ ਇਹਨੂੰ ਪ੍ਰੋਬਲਮ ਆ, ਕਿੱਦਾਂ ਇਹ ਠੀਕ ਹੋਊਗੀ।
ਨੌਲੇਜ ਨਹੀਂ।
ਉਹ ਬਸ ਉਹੀ ਗੱਲ ਵੀ ਉਹਨੂੰ ਵੇਖ ਵੇਖ ਕੇ ਪਤਾ ਲੱਗਾ ਵੀ ਇਹਨੂੰ ਆਹ ਪ੍ਰੋਬਲਮ ਆਈ ਆ, ਇਹ ਕਿਵੇਂ ਠੀਕ ਹੋਊ, ਕਾਹ ਤੋਂ ਆਈ ਆ।
ਜਸਪ੍ਰੀਤ ਜੀ, ਗੱਲ ਕਰੀ ਜਾਵੇ ਤੁਹਾਡੀ ਟੋਟਲ ਖੇਤੀ ਦੀ, ਤਾਂ ਟੋਟਲ ਕਿੰਨੇ ਏਰੀਏ ਦੇ ਵਿੱਚ ਤੁਸੀਂ ਖੇਤੀ ਕਰ ਰਹੇ ਹੋ ਤੇ ਕਿਹੜੀਆਂ-ਕਿਹੜੀਆਂ ਫਸਲਾਂ ਉਗਾ ਰਹੇ ਹੋ?
ਘਰ ਦੀ ਜ਼ਮੀਨ ਆ 4.5-5 ਏਕੜ ਹੈ ਅਤੇ 5 ਤੋਂ 5.5 ਏਕੜ ਮੈਂ ਠੇਕੇ 'ਤੇ ਕਰਦਾ, 10-11 ਏਕੜ ਦੇ ਵਿੱਚ ਖੇਤੀ ਕਰਦੇ ਹਾਂ।
ਜੀ। ਜੀ
ਪਰ ਆਪਾਂ ਸਾਰੀ ਮਲਟੀਪਲ ਕ੍ਰੋਪਿੰਗ ਹੀ ਕਰਦੇ ਹਾਂ, ਵੀ ਇੱਕ ਫਸਲ ਨਹੀਂ ਲਾਉਂਦੇ ਸਾਰੀ ਖੇਤੀ ਦੇ ਖੇਤ ਦੇ ਵਿੱਚ।
ਜੀ।
ਆਪਾਂ 2-2 3-3 ਕਿੱਲਿਆਂ ਦੇ ਵਿੱਚ ਵੰਡਿਆ ਹੋਇਆ।
ਕਿੱਲੇ
2 ਕੁ ਏਕੜ ਆਪਣੇ ਕੋਲੇ ਕਣਕ ਆ, 2-2.5 ਏਕੜ ਆਪਣੇ ਕੋਲ ਸਟ੍ਰਾਬੇਰੀ ਆ, 2 ਏਕੜ ਹੀ ਮਿਰਚ ਆ ਆਪਣੇ ਕੋਲੇ, 3 ਏਕੜ ਦੇ ਵਿੱਚ ਆਪਣੇ ਕੋਲ ਖਰਬੂਜਾ ਲੱਗਾ ਹੋਇਆ, 1 ਏਕੜ ਦੇ ਵਿੱਚ ਆਪਣਾ ਤਰਬੂਜ ਆ ਜੀ।
ਜੀ, ਖਰਬੂਜਾ ਲੱਗਿਆ ਹੋਇਆ। ਕਿੱਥੋਂ ਕਿੱਥੋਂ ਤੁਸੀਂ ਟੈਕਨੀਕਲ ਗਾਈਡੈਂਸ ਦੀ ਕਿੱਥੋਂ ਕਿੱਥੋਂ ਜਿਹੜੀ ਉਹ ਲਈ ਹੈ?
ਜ਼ਿਆਦਾਤਰ ਤਾਂ ਆਪਾਂ ਨੂੰ ਗੂਗਲ ਤੋਂ ਜਾਂ ਕੁਛ ਵੱਖਰੀਆਂ ਬਾਹਰਲੇ ਆਰਟੀਕਲਸ ਅੱਡੋ ਅੱਡ ਯੂਨੀਵਰਸਿਟੀਆਂ ਦੇ ਹੁੰਦੇ ਆ, ਉਹ ਪੜ੍ਹਦੇ ਰਹਿਣਾ, ਉੱਥੋਂ ਕੁਛ ਨਾ ਕੁਛ ਇਹਨਾਂ ਫਸਲਾਂ ਬਾਰੇ ਨੌਲੇਜ ਆਉਣ ਲੱਗੀ।
ਜੀ। ਜਸਪ੍ਰੀਤ ਜੀ, ਇਸ ਕਿੱਤੇ ਨੂੰ ਸ਼ੁਰੂ ਕਰਨ ਦੇ ਵਿੱਚ ਜਾਂ ਕਿਸੇ ਟੈਕਨੀਕ ਨੂੰ ਅਪਣਾਉਣ ਦੇ ਵਿੱਚ ਕੀ ਸਰਕਾਰ ਵੱਲੋਂ ਵੀ ਤੁਹਾਨੂੰ ਕੋਈ ਸਬਸਿਡੀ ਦੀ ਕੋਈ ਗ੍ਰਾਂਟ ਜਾਂ ਸਕੀਮ ਹੈ ਜਿਹੜੀ ਉਹਦਾ ਲਾਭ ਮਿਲਿਆ?
ਹਾਂ, ਸਭ ਤੋਂ ਪਹਿਲਾਂ ਆਪਾਂ ਜਦੋਂ ਇਸ ਖੇਤੀ ਵੱਲ ਪਾਸੇ ਆਏ ਸੀ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਡਰਿਪ ਇਰੀਗੇਸ਼ਨ ਦੀ ਲੋੜ ਸੀ, ਅਤੇ ਇਸ ਲਈ ਆਪਾਂ ਨੂੰ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਡਰਿਪ ਸਿਸਟਮ ਦੇ ਉੱਪਰ ਸਬਸਿਡੀ 80% ਮਿਲ ਗਈ ਸੀਗੀ।
ਜੀ ਜੀ।
ਇਸ ਤੋਂ ਇਲਾਵਾ ਜੇ ਮੰਨ ਲਓ ਲੋ ਟਨਲ ਦੀ ਆ, ਲੋ ਟਨਲ ਦੀ ਵੀ ਆਪਣੀ ਇੱਥੇ ਸਬਸਿਡੀ ਹੈਗੀ ਆ 50% ਮੇਬੀ ਪਰ ਹੈਕਟੇਅਰ ਦੇ ਉੱਤੇ ਮੰਨ ਲਓ 50% ਸਬਸਿਡੀ ਮਿਲ ਜਾਂਦੀ ਆ।
ਜੀ।
ਹਾਈਬ੍ਰਿਡ ਸੀਡ ਦੇ ਉੱਤੇ ਵੀ ਗੌਰਮੈਂਟ ਵੱਲੋਂ ਸਬਸਿਡੀ ਹੈਗੀ ਆ।
ਜੀ।
ਪੰਜਾਬ ਹਜੇ ਬਹੁਤ ਪਿੱਛੇ ਰਹਿ ਗਿਆ, ਬਾਕੀ ਸਟੇਟਾਂ ਹਜੇ ਇਹਨਾਂ ਚੀਜ਼ਾਂ 'ਤੇ ਬਹੁਤ ਪਹਿਲਾਂ ਤੋਂ ਕੰਮ ਸਟਾਰਟ ਕਰ ਚੁੱਕੀਆਂ, ਕਿਉਂਕਿ ਪੰਜਾਬ ਦਾ ਵੈਦਰ ਇੱਦਾਂ ਦਾ ਵੀ ਇੱਥੇ ਆਪਾਂ ਕੋਈ ਵੀ ਫਸਲ ਪੈਦਾ ਕਰ ਸਕਦੇ ਹਾਂ।
ਬਹੁਤ ਜ਼ਿਆਦਾ ਕੰਮ ਕਰ,
ਪਰ ਪੰਜਾਬ ਨੂੰ ਮਾਰ ਕਿੱਦਾਂ ਪੈਂਦੀ ਆ? ਮਾਰਕੀਟ ਪ੍ਰਾਈਸ ਦੀ, ਕਿਉਂਕਿ ਜਿਹੜਾ ਪੰਜਾਬ ਦਾ ਮੌਸਮ ਆ ਨਾ, ਇਹ ਦੂਸਰੀਆਂ ਸਾਰੀਆਂ ਸਾਊਥ ਨਾਲੋਂ ਜਾਂ ਦੂਜੀਆਂ ਸਟੇਟਾਂ ਦੇ ਨਾਲੋਂ ਮੌਸਮ ਦਾ ਫਰਕ ਹੈ। ਕਿਉਂਕਿ ਜਿਹੜੀਆਂ ਕ੍ਰੌਪਸ ਪੰਜਾਬ ਦੇ ਮੌਸਮ ਦੇ ਵਿੱਚ ਹੁੰਦੀਆਂ ਨਾ, ਉਦੋਂ ਉਸ ਟਾਈਮ ਮਾਰਕੀਟ ਦੇ ਵਿੱਚ ਜਿਹੜੀ ਮਹਿੰਗੀਆਂ ਜਿੱਦਾਂ ਫਸਲਾਂ, ਆਪਾਂ ਮਟਰ ਦੀ ਗੱਲ ਕਰ ਲਈਏ ਜਾਂ ਕੋਈ ਵੀ ਟਮਾਟਰ ਦੀ ਗੱਲ ਕਰ ਲਈਏ ਜਾਂ ਕੁਛ ਹੋਰ ਕ੍ਰੌਪਸ ਦੀ ਗੱਲ ਕਰ ਲਈਏ, ਜਦੋਂ ਪੰਜਾਬ ਦਾ ਮੌਸਮ ਉਹਦੇ ਅਨੁਕੂਲ ਨੈਚੁਰਲ ਹੁੰਦਾ ਨਾ, ਤਾਂ ਦੂਜੀਆਂ ਸਟੇਟਾਂ ਉਹਨੂੰ ਐਡਵਾਂਸ 'ਚ ਪ੍ਰੋਡਿਊਸ ਕਰ ਚੁੱਕੀਆਂ ਹੁੰਦੀਆਂ, ਕਿਉਂਕਿ ਉੱਧਰਲੀਆਂ ਸਟੇਟਾਂ ਪੰਜਾਬ 'ਚ ਮਾਲ ਭੇਜਦੀਆਂ, ਉਹ ਐਡਵਾਂਸ 'ਚ ਜਿਹੜਾ ਪਹਿਲਾ ਰੇਟ ਹੁੰਦਾ ਨਾ ਮਾਰਕੀਟ ਦਾ ਹਾਈ ਰੇਟ, ਉਹ ਸਟੇਟਾਂ ਚੱਕ ਜਾਂਦੀਆਂ, ਅਤੇ ਜਦੋਂ ਪੰਜਾਬ ਦੀ ਉਹ ਫਸਲ ਦੀ ਵਾਰੀ ਆਉਂਦੀ ਆ ਅਤੇ ਉਹ ਉਹਨੂੰ ਰੇਟ ਡਾਊਨ ਹੋ ਜਾਂਦਾ।
ਉਦੋਂ ਤੱਕ ਰੇਟ ਡਾਊਨ ਹੋ ਜਾਂਦਾ,
ਅਤੇ ਫਿਰ ਇਹਨੂੰ ਮੈਨੇਜ ਕਰਨ ਲਈ ਫਿਰ ਆਪਾਂ ਜਾਂ ਫਾਰਮਰਸ ਇਸ ਲਾਈਨ ਵੱਲ ਜੁੜੇ ਆ, ਉਹਨਾਂ ਨੇ ਕਿਹਾ ਵੀ ਪ੍ਰੋਟੈਕਟਡ ਕਲਟੀਵੇਸ਼ਨ ਇੱਕ ਇਹੋ ਜਿਹਾ ਮੈਥਡ ਆ ਵੀ ਜਿਹੜਾ ਆਪਾਂ ਨੂੰ ਅਰਲੀ ਮਾਰਕੀਟ ਕਰਾ ਸਕਦਾ। ਕਿਉਂਕਿ ਆਪਾਂ ਜੇ ਮੰਨ ਲਓ ਖਰਬੂਜੇ ਤਰਬੂਜ ਦੀ ਗੱਲ ਕਰੀਏ, ਇਹਦਾ ਜਿਵੇਂ ਨੋਰਮਲ ਟੈਂਪਰੇਚਰ ਅਤੇ ਸੋਇੰਗ ਟੈਂਪਰੇਚਰ ਜਿਹੜੀ ਡੇਟਸ ਆ, ਉਹ 15 ਫਰਵਰੀ ਤੋਂ ਬਾਅਦ ਹੀ ਅਨੁਕੂਲ ਹੋ ਰਹੀਆਂ ਵੀ ਜਰਮੀਨੇਸ਼ਨ ਟਾਈਮ ਆ, ਉਦੋਂ ਬਾਅਦ ਅਗਲਾ ਮੌਸਮ ਉਹਦੀ ਫਸਲ ਦੇ ਲਈ ਅਨੁਕੂਲ ਬਣਦਾ।
ਅਨੁਕੂਲ ਹੈ,
ਪਰ ਜੇ ਇਹਨੂੰ ਆਪਾਂ ਅਰਲੀ ਕਲਟੀਵੇਸ਼ਨ 'ਚ ਲੈ ਕੇ ਆਉਣਾ, ਹਾਲਾਂਕਿ ਹੈ 20 ਦਿਨ ਦਾ ਪ੍ਰੋਸੈਸ ਸੀ, ਪਰ ਆਪਾਂ ਨੂੰ ਪ੍ਰੋਟੈਕਟਡ ਕਲਟੀਵੇਸ਼ਨ 'ਚ 3 ਮਹੀਨੇ 2.5 ਮਹੀਨੇ ਪ੍ਰੋਟੈਕਟਡ ਕਲਟੀਵੇਸ਼ਨ ਕਰਨੀ ਪੈਂਦੀ ਆ, ਉਹਨੂੰ ਐਡਵਾਂਸ ਮਾਰਕੀਟ 'ਚ ਲੈ ਕੇ ਆਉਣਾ, ਆਪਾਂ ਐਡਵਾਂਸ ਵਾਲਾ ਰੇਟ ਲੈ ਸਕੀਏ।
ਤਾਂ ਕਿ ਉਹਦਾ ਚੰਗਾ ਰੇਟ ਹੈ ਜਿਹੜਾ ਉਹ ਮਿਲ ਸਕੇ। ਜੇ ਗੱਲ ਕਰ ਲਈ ਜਾਵੇ ਜਸਪ੍ਰੀਤ ਜੀ ਬਿਮਾਰੀਆਂ ਦੀ, ਤਾਂ ਸਟ੍ਰਾਬੇਰੀ ਜਿਵੇਂ ਹੁਣ ਸੀਜ਼ਨਲ ਕ੍ਰੌਪ ਹੋ ਗਈ, ਤਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਇਹਦੇ 'ਚ ਆਉਂਦੀਆਂ ਨੇ ਤੇ ਕੀ ਕੀ ਕਿਹੜੀਆਂ-ਕਿਹੜੀਆਂ ਗੱਲਾਂ ਦੀ ਧਿਆਨ ਰੱਖਣ ਦੀ ਲੋੜ ਹੈ ਜਿਹੜੀ ਉਹ ਫਾਰਮਰ ਨੂੰ ਰਹਿੰਦੀ ਹੈ ਜੇ ਸਟ੍ਰਾਬੇਰੀ ਦੀ ਖੇਤੀ ਕਰ ਰਿਹਾ ਤਾਂ?
ਜੇ ਆਪਾਂ ਇਹਨੂੰ ਸਿੰਗਲ ਕ੍ਰੌਪ ਹੀ ਲਈਏ ਨਾ, ਇਹਦੇ ਤੋਂ ਇੱਕ ਚੀਜ਼ ਹੋਰ ਵੀ, ਇਹਦਾ ਟਾਈਮ ਪੀਰੀਅਡ ਹੀ ਇੱਦਾਂ ਦਾ ਵੀ ਉਸ ਟਾਈਮ ਆਪਾਂ ਇਹਨੂੰ ਮੈਨੇਜ ਹੀ ਨਹੀਂ ਕਰ ਸਕਦੇ ਕਿਸੇ ਹੋਰ ਕ੍ਰੌਪ ਦੇ ਨਾਲ, ਕਿਉਂਕਿ ਸਤੰਬਰ ਦੇ ਵਿੱਚ ਸੋਇੰਗ ਟਾਈਮ ਆ, ਸੋਇੰਗ ਟਾਈਮ ਆ, ਉਸ ਟਾਈਮ ਕੀ ਆ, ਝੋਨਾ ਵੀ ਵੱਢ ਕੇ ਵੱਢਿਆ ਨਹੀਂ ਜਾਂਦਾ, ਹਜੇ ਝੋਨਾ ਵੀ ਖੜ੍ਹਾ ਹੁੰਦਾ, ਨਾ ਹੀ ਆਪਾਂ ਕਣਕ ਬੀਜ ਸਕਦੇ।
ਕਣਕ ਵੀ ਸਰ।
ਇਹ ਮਿੱਡ ਵਾਲਾ ਸੀਜ਼ਨ ਆ ਗਿਆ ਉਦੋਂ, ਇਹਦੇ ਵਿੱਚ ਆਪਾਂ ਸਿੰਗਲ ਕ੍ਰੌਪ ਹੀ ਲੈ ਸਕਦੇ ਹਾਂ। ਤੇ ਸਭ ਤੋਂ ਵੱਡੀ ਜੇ ਕੋਈ ਫਾਰਮਰ ਇਸ ਪਾਸੇ ਆਉਣਾ ਚਾਹੁੰਦਾ ਤਾਂ ਸਭ ਤੋਂ ਪਹਿਲਾ ਕੰਮ ਆ ਵੀ ਉਹਨੂੰ ਉਹ ਜ਼ਮੀਨ ਨੂੰ 3 ਮਹੀਨੇ ਪਹਿਲਾਂ ਪ੍ਰਪੇਅਰ ਕਰਨਾ ਸਟਾਰਟ ਕਰ ਦੇਣਾ ਚਾਹੀਦਾ ਸਟ੍ਰਾਬੇਰੀ ਦੀ ਖਾਤਰ। ਉਹਦੇ ਲਈ ਉਹ ਉਹਦੇ ਵਿੱਚ ਮੰਨ ਲਓ ਰੂੜੀ ਦੀ ਖਾਦ ਪਾ ਸਕਦਾ, ਉਹ ਪੂਰੀ ਗਲੀ ਸੜੀ ਹੋਵੇ, ਇੱਦਾਂ ਕੱਚੀ ਨਾ ਹੋਵੇ। ਕੁਛ ਉਹਦੇ ਵਿੱਚ ਹਰੀ ਖਾਦ ਵਾਹ ਸਕਦਾ, ਮੂੰਗੀ ਵਾਹ ਸਕਦਾ, ਆਪਾਂ ਕਹਿ ਦਈਏ ਜੰਤਰ ਵਾਹ ਸਕਦਾ।
ਜੰਤਰ ਬਸ।
ਵੀ ਕਿਸੇ ਵੀ ਤਰ੍ਹਾਂ ਦੀ ਫੰਗਸ ਆ, ਉਹ ਧੁੱਪ ਨਾਲ ਸੋਲਰਾਈਜੇਸ਼ਨ ਕਰਕੇ ਕਿੱਲ ਹੋ ਜੇ।
ਹੂੰ
ਵੀ ਇਹ ਬਹੁਤ ਸੈਂਸਿਟਿਵ ਕ੍ਰੌਪ ਆ ਫੰਗਸ ਦੇ ਲਈ। ਹੋਰ ਜ਼ਿਆਦਾ ਇਹਨੂੰ ਪੈਸਟ ਅਟੈਕ ਇੰਨੇ ਨੋਰਮਲ ਆ, ਮਾਈਟ ਦਾ ਅਟੈਕ ਜ਼ਿਆਦਾ ਆਉਂਦਾ, ਬਾਕੀ ਹੋਰ ਅਟੈਕ ਇਹਨੂੰ ਜ਼ਿਆਦਾ ਨਹੀਂ ਆਉਂਦੇ, ਪਰ ਸਭ ਤੋਂ ਜ਼ਿਆਦਾ ਫੰਗਲ ਅਟੈਕ ਹੀ ਆਉਂਦਾ ਇਹਨੂੰ, ਫੰਗਸ ਦਾ ਅਟੈਕ ਹੀ ਆ, ਚਾਹੇ ਉਹ ਰੁੱਟ ਤੋਂ ਲੈ ਲਓ ਚਾਹੇ ਫਰੂਟ ਤੋਂ ਉੱਪਰ ਤੋਂ ਲੈ ਲਓ। ਬਸ ਇਹਨੂੰ ਹੋਰ ਜ਼ਿਆਦਾ ਬਿਮਾਰੀਆਂ ਨਹੀਂ ਆਉਂਦੀਆਂ, ਬਸ ਇਹੀ ਦੋ ਤਿੰਨ ਚੀਜ਼ਾਂ ਵਾ ਜਿਹੜੀਆਂ ਇਹਨੂੰ ਅਫੈਕਟ ਕਰਦੀਆਂ। ਰੁੱਟ ਰੋਟ ਆਉਂਦਾ, ਜ਼ਿਆਦਾ ਮੋਇਸਚਰ ਆ ਜ਼ਮੀਨ ਦੇ ਵਿੱਚ ਤਾਂ ਰੁੱਟ ਰੋਟ ਆਉਂਦਾ, ਜੜ੍ਹ ਗਲਣ ਦੀ ਸਮੱਸਿਆ ਆਉਂਦੀ ਆ, ਪੌਦਾ ਸੁੱਕ ਜਾਂਦਾ। ਬਸ ਇਹੀ ਪ੍ਰੋਬਲਮਸ ਆਉਂਦੀਆਂ ਜ਼ਿਆਦਾ ਇਹਦੇ ਵਿੱਚ, ਹੋਰ ਕੋਈ ਜ਼ਿਆਦਾ ਦਿੱਕਤਾਂ ਨਹੀਂ ਗੀਆਂ, ਬਸ ਦੋ ਤਿੰਨ ਬਿਮਾਰੀਆਂ ਫੰਗਸ ਰਿਲੇਟਡ ਹੀ ਆ।
ਜੀ।
ਹਾਂ, ਇਹਦੀ ਡਿਊਰੇਸ਼ਨ ਦੀ ਗੱਲ ਕਰੀਏ ਸਟ੍ਰਾਬੇਰੀ ਦੀ, 6 ਤੋਂ 7 ਮਹੀਨਿਆਂ ਦੀ ਖੇਤੀ ਆ ਇਹ। ਜਦੋਂ 32 ਡਿਗਰੀ 32 ਡਿਗਰੀ ਟੈਂਪਰੇਚਰ ਤੋਂ ਥੱਲੇ ਆਉਂਦਾ ਨਾ ਟੈਂਪਰੇਚਰ 32 ਡਿਗਰੀ ਤੋਂ, ਉਦੋਂ ਬਾਅਦ 'ਚ ਇਹਦੀ ਸੋਇੰਗ ਸਟਾਰਟ ਹੋ ਜਾਂਦੀ ਹੈ। ਜਦੋਂ ਇਹ 32 ਡਿਗਰੀ ਪਲੱਸ ਹੋ ਜਾਂਦਾ, ਉਦੋਂ ਜਾ ਕੇ ਖਤਮ ਹੋਣਾ ਸਟਾਰਟ ਹੋ ਜਾਂਦੀ ਆ।
ਖਤਮ ਹੋਇਆ
ਇਹਦੀ ਡਿਊਰੇਸ਼ਨ ਮੌਸਮ ਦੇ ਅਕੋਰਡਿੰਗ ਵੱਧਦੀ ਘਟਦੀ ਰਹਿ ਸਕਦੀ ਆ। ਅਤੇ ਇਹਦੀ ਮੰਨ ਲਓ ਜੇ ਆਪਾਂ ਇਹਨੂੰ ਜਦੋਂ ਲਾਉਣੇ ਆ, ਇਹ 35 ਤੋਂ 40 ਦਿਨਾਂ ਦੇ ਵਿੱਚ ਫਲਾਵਰਿੰਗ 'ਤੇ ਪਲਾਂਟ ਪਹਿਲਾਂ ਆ ਜਾਂਦਾ। ਪਹਿਲਾਂ ਇਹ ਰੂਟ ਐਸਟੈਬਲਿਸ਼ਮੈਂਟ ਕਰਦਾ, ਆਪਦੀ ਜੜ੍ਹ ਵਧਾਉਂਦਾ, ਉਦੋਂ ਬਾਅਦ 'ਚ ਇਹ ਆਪਦੀ ਟਿਲਿੰਗ ਸਟਾਰਟ ਕਰਦਾ, ਕਰਾਊਨ ਮਲਟੀਪਲਾਈ ਕਰਦਾ, ਉਸ ਤੋਂ ਬਾਅਦ ਇਹ ਫਲਾਵਰਿੰਗ ਵਾਲੇ ਪਾਸੇ ਚਲਾ ਜਾਂਦਾ। 45 ਦਿਨਾਂ ਤੋਂ ਬਾਅਦ ਇਹ ਫਲਾਵਰਿੰਗ 'ਤੇ ਸਟੇਜ ਆ ਜਾਂਦੀ ਆ। 60 ਦਿਨ 'ਤੇ ਇਹ ਫਰੂਟ ਪੱਕਣਾ ਸਟਾਰਟ ਹੋ ਜਾਂਦਾ।
ਜੀ।
ਯਾਨੀ ਕਿ ਕੋਈ ਜਿੱਦਾਂ ਫਲਾਵਰਿੰਗ ਆਉਂਦੀ ਆ, ਉਹਦੇ ਅਕੋਰਡਿੰਗ ਹੀ ਜਿਹੜੇ ਫਸਟ ਫਲਾਵਰਿੰਗ ਵਾਲੇ ਪਲਾਂਟਸ ਆ, ਉਹ ਫਰੂਟ ਨੂੰ ਪਕਾਉਣਾ ਸਟਾਰਟ ਕਰ ਦਿੰਦੇ ਆ।
ਫਰੂਟਿੰਗ,
ਫਿਰ ਤਿੰਨ ਫਲਾਵਰਿੰਗਸ ਆਉਂਦੀਆਂ ਇਹਦੇ ਵਿੱਚ, ਡੇਲੀ ਪਿਕਿੰਗ ਕਰਨੀ ਪੈਂਦੀ ਹੈ, ਜਿੱਦਾਂ ਜਿਵੇਂ ਜਿਹੜਾ ਫਰੂਟ ਪੱਕ ਗਿਆ, ਉਹਦੀ ਪਿਕਿੰਗ ਆਪ ਨੂੰ ਨਾਲ ਦੀ ਨਾਲ ਹੀ ਕਰਨੀ ਪੈਂਦੀ ਆ। ਅਤੇ ਇੱਦਾਂ ਹੀ ਮੰਨ ਲਓ 6 ਮਹੀਨਿਆਂ ਦੇ ਵਿੱਚ ਆਪਣਾ ਜਿਹੜਾ ਸਾਈਕਲ ਕੰਪਲੀਟ, ਹਾਂ ਕੰਪਲੀਟ।
ਇਹ ਸਰਕਲ ਚੱਲਦਾ ਰਹਿੰਦਾ। ਤੇ ਜੇ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਇੱਕ ਏਕੜ ਦੇ ਵਿੱਚੋਂ ਕਿੰਨੀ ਪ੍ਰੋਡਕਸ਼ਨ ਹੋ ਜਾਂਦੀ ਹੈ?
ਹਾਂ, ਇਹਦੀ ਜਿਹੜੀ ਆਪਾਂ ਯੀਲਡ ਦੀ ਮੰਨ ਲਓ ਪ੍ਰੋਡਕਸ਼ਨ ਮੰਨ ਲਓ ਕਹਿ ਲਈਏ, ਇਹ ਸਾਰੀ ਮੌਸਮ 'ਤੇ ਡਿਪੈਂਡ ਹੈ। ਇਹਦਾ ਝਾੜ ਜੇ ਐਵਰੇਜ ਆਪਾਂ ਕੱਢ ਗਏ 7-8 ਟਨ।
ਇੱਕ ਏਕੜ ਦੇ ਵਿੱਚੋਂ ਨਿਕਲ ਆਉਂਦਾ।
ਹਾਂ,
ਤੇ ਜੇ ਗੱਲ ਕਰ ਲਈ ਜਾਵੇ ਇਰੀਗੇਸ਼ਨ ਦੀ, ਤਾਂ ਕਿਸ ਤਰੀਕੇ ਦਾ ਇਰੀਗੇਸ਼ਨ ਸਿਸਟਮ ਤੁਸੀਂ ਇਹਦੇ ਵਿੱਚ ਸੈਟਅਪ ਕੀਤਾ ਹੋਇਆ ਹੈ?
ਇਹਦੇ ਵਿੱਚ ਆਪਾਂ ਤਾਂ ਡਰਿਪ 'ਤੇ ਕਰ ਰਹੇ ਹਾਂ, ਕਿਉਂਕਿ ਇੱਕ ਡਰਿਪ ਹੀ ਆ ਜਿਹੜੀ ਤੁਸੀਂ ਫਰਟੀਜੇਸ਼ਨ ਵੀ ਕਰ ਸਕਦੇ ਆ ਇਹਦੇ ਨਾਲ ਅਤੇ ਪਾਣੀ ਨੂੰ ਵੀ ਆਪਣੇ ਹਿਸਾਬ ਨਾਲ ਇਹਨੂੰ ਮੇਨਟੇਨ ਰੱਖ ਸਕਦੇ ਆ।
ਜੀ, ਮੇਨਟੇਨ ਰੱਖ ਸਕਦੇ ਹੋ।
ਕਿਉਂਕਿ ਜੇ ਫਲੱਡ ਕਰੋਗੇ ਤਾਂ ਉਹ ਪੂਰਾ ਭਰ ਕੇ ਪਾਣੀ ਲੱਗੂਗਾ, ਅਤੇ ਫਲੱਡ ਨਾਲ ਕੀ ਹੋਊਗਾ, ਜਿਵੇਂ ਮੰਨ ਲਓ ਜ਼ਮੀਨ ਵੀ ਟਾਈਟ ਹੋ ਜਾਂਦੀ ਆ ਫਲੱਡ ਦੇ ਨਾਲ, ਉਹ ਟਾਈਟ ਹੋ ਜਾਂਦੀ ਆ, ਰੂਟਸ ਨੂੰ ਏਅਰ ਪ੍ਰੋਪਰ ਵੀ ਨਹੀਂ ਮਿਲਦੀ। ਅਤੇ ਜਿਹੜੀ ਆਪਣੀ ਡਰਿਪ ਆ, ਡਰਿਪ ਨੇ ਕੀ ਆ, ਉਹ ਉੱਪਰ ਤੋਂ ਡਰੋਪਲੇਟਸ ਡਿੱਗਦੇ ਆ, ਉਹ ਆਪਣਾ ਮੋਇਸਚਰ ਮੇਨਟੇਨ ਰੱਖਦੇ ਜ਼ਮੀਨ ਦੇ ਵਿੱਚ।
ਜੀ।
ਹਾਂ, ਇੱਦਾਂ ਨਹੀਂ ਹੋਊਗਾ ਵੀ ਆਪਣਾ ਫੁੱਲ ਜ਼ਿਆਦਾ ਵੱਧ ਗਿਆ ਪਾਣੀ, ਉਹਦੇ ਨਾਲ ਰੂਟਸ ਇਫੈਕਟ ਕਰਦੀਆਂ। ਜੇ ਤੁਹਾਨੂੰ ਕਿਹਾ ਰੂਟ ਜ਼ਿਆਦਾ ਮੋਇਸਚਰ ਵੱਧ ਗਿਆ ਤਾਂ ਰੋਟਿੰਗ ਦੀ ਸਮੱਸਿਆ ਆਉਣੀ ਆਉਣੀ ਆ।
ਸਮੋਸਿੰਗ
ਹਾਂ, ਬਸ ਇਹੀ ਪ੍ਰੋਬਲਮ ਹੈ, ਇਸੇ ਕਰਕੇ ਆਪਾਂ ਇਹਨੂੰ ਡਰਿਪ 'ਤੇ ਰੱਖਿਆ ਹੋਇਆ। ਇੱਕ ਤਾਂ ਫਰਟੀਜੇਸ਼ਨ ਮੇਨਟੇਨ ਕਰ ਲੈਂਦੇ ਹਾਂ, ਖਾਦਾਂ ਕਿੱਦਾਂ ਦੇਣੀਆਂ, ਕਿਹੜੀ ਸਟੇਜ 'ਤੇ ਪਲਾਂਟ ਆ, ਉਹਦੀ ਫਰਟੀਜੇਸ਼ਨ ਜੋ ਵੀ ਆ ਉਹ ਡਰਿਪ ਥਰੂ ਹੋ ਜਾਂਦੀ ਆ, ਅਤੇ ਇੱਕ ਨਾਲ ਉਹਨੂੰ ਪਾਣੀ ਦਿੱਤਾ ਜਾਂਦਾ।
ਜੀ। ਜੀ। ਆਪਾਂ ਪਹਿਲਾਂ ਗੱਲ ਕਰੀ ਸੀ ਖਰਚੇ ਦੀ ਕਿ ਖਰਚਾ ਜਿਹੜਾ ਇਹਦੇ 'ਚ ਕਾਫੀ ਆ ਜਾਂਦਾ। ਤੁਸੀਂ ਦੱਸਿਆ ਵੀ ਪਹਿਲਾਂ 2 ਕਨਾਲ 'ਚੋਂ ਤੁਹਾਨੂੰ 50,000 ਦੀ ਬਚਤ ਹੋ ਗਈ ਹਾਲਾਂਕਿ, ਪਰ ਫਿਰ ਵੀ ਲੱਖ ਰੁਪਏ ਖਰਚਾ ਜਿਹੜਾ ਉਹਦੇ ਕ੍ਰੌਪ 'ਤੇ ਤੁਹਾਡਾ ਆਇਆ। ਉਹ ਖਰਚੇ ਦੇ ਵਿੱਚ ਜੇ ਆਪਾਂ ਗੱਲ ਕਰੀ ਜਾਈਏ, ਹੁਣ ਵੀ ਇੱਥੇ ਜਿਵੇਂ ਫਰੂਟਿੰਗ ਹੋ ਰਹੀ ਹੈ, ਲੇਬਰ ਕੰਮ ਕਰ ਰਹੀ ਹੈ, ਤਾਂ ਤਕਰੀਬਨ ਕਿੰਨੇ ਕੁ ਕਾਮੇ ਜਿਹੜੇ ਹੈਗੇ ਨੇ ਤੁਹਾਡੇ ਖੇਤ ਦੇ ਵਿੱਚ ਕੰਮ ਕਰਨ ਵਾਲੇ, ਜਿਹੜੇ ਸੀਜ਼ਨ ਦੇ ਤੌਰ 'ਤੇ ਜਾਂ ਫਿਰ ਵੈਸੇ ਜਿਹੜੇ ਤੁਹਾਨੂੰ ਇਹਦੇ ਵਿੱਚ ਲੇਬਰ ਤੁਸੀਂ ਇੰਪਲੋਇਮੈਂਟ ਜਨਰੇਟ ਕੀਤੀ ਹੋਈ ਹੈ?
ਜਿੱਦਾਂ ਆਪਾਂ 1 ਏਕੜ ਦੀ ਗੱਲ ਕਰਦੇ ਹਾਂ, 1 ਏਕੜ ਬਾਰ ਮਗਰ ਆਪਾਂ ਨੂੰ ਕਿੰਨੀ ਕੁ ਕੋਸਟ ਲੱਗ ਜਾਂਦੀ ਆ, ਲੇਬਰ ਕੋਸਟ, ਪਲਾਂਟੇਸ਼ਨ ਕੋਸਟ। ਇਹਨੂੰ ਪਹਿਲੇ ਦਿਨ ਤੋਂ ਲੈ ਕੇ ਆਪਾਂ ਲੇਬਰ 'ਤੇ ਹੀ ਡਿਪੈਂਡੇਬਲ ਆ ਇਹ ਕ੍ਰੌਪ ਦੇ ਵਿੱਚ, ਕਿਉਂਕਿ ਜਦੋਂ ਆਪਾਂ ਇਹਨੂੰ ਲਗਾਉਣਾ ਵਾ ਤਾਂ ਵੀ ਆਪਾਂ ਨੂੰ ਲੇਬਰ ਦੀ ਜ਼ਰੂਰਤ ਆ।
ਜੀ। ਲੇਬਰ ਚਾਹੀਦੀ ਹੈ,
ਉਸ ਦੇ ਵਿੱਚ ਵੀਡਿੰਗ ਕਰਨੀ ਆ, ਆਪਾਂ ਗੋਡੀ ਕਰਨੀ ਆ ਤਾਂ ਵੀ ਆਪਾਂ ਨੂੰ ਲੇਬਰ ਚਾਹੀਦੀ ਆ, ਫਿਰ ਮਲਚਿੰਗ ਕਰਨੀ ਆ ਤਾਂ ਵੀ ਲੇਬਰ ਚਾਹੀਦੀ ਆ, ਫਿਰ ਲਾਸਟ 'ਤੇ ਪਿਕਿੰਗ ਕਰਨੀ ਆ ਤਾਂ ਵੀ ਲੇਬਰ ਚਾਹੀਦੀ ਆ।
ਲੇਬਰ ਚਾਹੀਦੀ ਹੈ, ਤਾਂ ਵੀ ਲੇਬਰ ਚਾਹੀਦੀ ਹੈ
ਪਿਕਿੰਗ ਅਤੇ ਪੈਕਿੰਗ ਦਾ ਕੰਮ ਆ ਉਹ ਲੇਬਰ।
ਜੀ।
ਸ਼ੁਰੂ ਤੋਂ ਲੈ ਕੇ ਐਂਡ ਤੱਕ ਜੇ ਪੂਰੇ ਸੀਜ਼ਨ ਦੀ ਗੱਲ ਕਰੀਏ, ਥੋੜ੍ਹਾ ਕੁ ਟਾਈਮ ਪੀਰੀਅਡ ਆ ਜਿਹਦੇ ਵਿੱਚ ਆਪਾਂ ਲੇਬਰ ਨੂੰ ਗੈਪ ਦੇ ਸਕਦੇ ਹਾਂ ਥੋੜ੍ਹੇ ਥੋੜ੍ਹੇ ਦਿਨ, ਪਰ ਇਹ ਰੈਗੂਲਰ ਹੀ ਤੁਹਾਨੂੰ ਲੇਬਰ ਚਾਹੀਦੀ ਇਹਦੇ ਵਿੱਚ, ਕਿਉਂਕਿ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ।
ਗੈਪ ਦੇ ਸਕਦੇ
ਜਿਹੜਾ ਲਾਸਟ ਦੇ 2 ਮੰਥ ਆ ਉਹ 'ਚ ਤੁਹਾਨੂੰ ਲੇਬਰ ਰੈਗੂਲਰ ਚਾਹੀਦੀ ਬਿਲਕੁਲ ਹੀ, ਕਿਉਂਕਿ ਡੇਲੀ ਪਿਕਿੰਗ ਆ, ਕਿਉਂਕਿ ਫਰਵਰੀ 20 ਜਨਵਰੀ ਤੋਂ ਧੁੱਪਾਂ ਪੂਰੀਆਂ ਨਿਕਲਣ ਲੱਗ ਜਾਂਦੀਆਂ ਅਤੇ ਇਹਦੀ ਪਿਕਿੰਗ ਦੀ ਸਪੀਡ ਵੱਧ ਜਾਂਦੀ ਆ, ਪੱਕਣ ਦੀ ਸਪੀਡ ਵੱਧ ਜਾਂਦੀ, ਫਿਰ ਤਾਂ ਆਪਾਂ ਲੇਬਰ ਦਾ ਗੈਪ ਪਾ ਹੀ ਨਹੀਂ ਸਕਦੇ।
ਜੀ। ਜੀ।
ਅਤੇ ਓਵਰਆਲ ਜੇ ਆਪਾਂ ਇਹਦੀ ਲੇਬਰ ਦੀ ਕੋਸਟਿੰਗ ਕਰੀਏ, ਜੇ ਤੁਹਾਡੀ ਫਸਲ ਸੋਹਣੀ ਆ ਅਤੇ ਸੰਭਾਈ ਤੁਹਾਡੀ ਸੋਹਣੀ ਆ ਤਾਂ ਮੇਬੀ 5 ਬੰਦੇ
ਤੁਹਾਨੂੰ ਥਰੂ ਆਊਟ ਦਾ ਸੀਜ਼ਨ ਰੈਗੂਲਰ ਚਾਹੀਦੀ
ਰੈਗੂਲਰ ਚਾਹੀਦੇ ਆ, 4 ਤੋਂ 5 ਬੰਦੇ ਰੈਗੂਲਰ ਚਾਹੀਦੇ ਆ 1 ਏਕੜ ਦੇ ਵਿੱਚ 4 ਮਹੀਨਿਆਂ ਦੇ ਲਈ।
ਜੀ, ਜਿਹੜੇ ਤੁਹਾਡੇ ਕੋਲ ਹੁਣ ਇਸ ਫਾਰਮ 'ਤੇ ਹੁਣ ਕੰਮ ਵੀ ਕਰ ਰਹੇ ਆ।
ਹਾਂ ਸਹੀ ਹੈ ਜੀ।
ਤੇ ਜੇਕਰ ਗੱਲ ਕਰ ਲਈ ਜਾਵੇ ਖਰਚੇ ਦੀ, ਤਾਂ 1 ਏਕੜ ਦੇ ਵਿੱਚੋਂ ਖਰਚਾ, ਬਚਤ, ਉਹ ਕਿਸ ਤਰੀਕੇ ਨਾਲ ਉਹਨੂੰ ਮੈਨੇਜ ਕਰਦੇ ਹੋ ਤੁਸੀਂ? ਕੋਈ ਉਹਦਾ ਰਿਕਾਰਡ ਵੀ ਰੱਖਦੇ ਹੋ ਜਾਂ ਕਿਸ ਤਰੀਕੇ ਨਾਲ ਕੀ ਆਊਟਪੁੱਟ ਇਹਦਾ ਰਹਿੰਦਾ?
ਅਸਲ 'ਚ ਮੇਰੇ ਕੋਲ ਡਾਇਰੀ ਲਾਈ ਹੋਈ ਆ, ਜਿਸ ਦਿਨ ਆਪਾਂ ਫੀਲਡ ਤਿਆਰ ਕਰਦੇ ਹਾਂ, ਫੀਲਡ ਪ੍ਰੀਪਰੇਸ਼ਨ ਸਟਾਰਟ ਹੋ ਗਈ, ਡੀਜ਼ਲ ਤੋਂ ਲੈ ਕੇ ਖਾਦਾਂ, ਲੇਬਰ, ਪਲਾਂਟਿੰਗ ਮਟੀਰੀਅਲ, ਮਲਚਿੰਗ ਮਟੀਰੀਅਲ, ਲੋ ਟਨਲ ਦਾ ਜੋ ਵੀ ਸਭ ਦੀਆਂ ਕੋਸਟਿੰਗਸ ਲਿਖੀਆਂ ਜਾਂਦੀਆਂ, ਡੇਲੀ ਲੇਬਰ ਦੀਆਂ ਹਾਜ਼ਰੀਆਂ ਲੱਗ ਜਾਂਦੀਆਂ।
ਜੀ।
ਉਦੋਂ ਬਾਅਦ 'ਚ ਜਿੰਨੀ ਆਪਣਾ ਪ੍ਰੋਡਕਸ਼ਨ ਨਿਕਲ ਰਹੀ ਆ, ਉਹਦਾ ਸੇਲ ਰੇਟ ਅਕੋਰਡਿੰਗ ਡੇਟਸ ਵੀ ਫਸਟ ਡੇ ਆ ਰੇਟ ਸੀ, ਸੈਕਿੰਡ, ਥਰਡ, ਫੋਰਥ ਤੱਕ ਉਹ ਆਪਾਂ ਪ੍ਰੋਪਰ ਇੱਕ ਨੋਟ ਕਰਦੇ ਸਾਰੇ ਕਾਸੇ ਦਾ। ਫੇਰ ਹੀ ਆਪਾਂ ਐਂਡ 'ਤੇ ਦੇਖਦੇ ਹਾਂ ਵੀ ਆਪਣੀ ਪ੍ਰੋਡਕਸ਼ਨ ਇੰਨੇ ਦੀ ਹੋਈ, ਲੇਬਰ ਕੋਸਟ ਇੰਨੀ ਪੈ ਗਈ ਅਤੇ ਆਪਣਾ ਪਲਾਂਟਿੰਗ ਕੋਸਟ ਆ ਪੈ ਗਈ, ਉਹਦੇ ਉੱਤੇ ਕਿੰਨੀਆਂ ਫਰਟੀਜੇਸ਼ਨਾਂ ਕੀਤੀਆਂ, ਕਿੰਨੀਆਂ ਖਾਦਾਂ, ਉਹ ਸਾਰਾ ਆਪਾਂ ਇੱਕ ਰਿਕਾਰਡ ਰੱਖਦੇ ਹਾਂ।
ਆ ਪੈ ਗਈ।
ਉਹਦੇ ਵਿੱਚ ਜੇ ਆਪਾਂ ਐਵਰੇਜ ਹੀ ਕਰਦੀ 2-3 ਸਾਲਾਂ ਦੀ ਐਵਰੇਜ ਹੀ ਕੱਢ ਕੇ, ਅਤੇ ਜੋ ਆਪਾਂ ਨੂੰ ਇਹਦੇ 'ਤੇ ਖਰਚਾ ਆ ਰਿਹਾ, ਮੰਨ ਲਓ 1 ਏਕੜ 'ਤੇ ਜੇ ਆਪਾਂ 5000 ਟਰੇਜ਼ ਪਲੱਸ ਜਾ ਰਹੇ ਹਾਂ, 5 to 6000 ਪਰ ਏਕੜ ਜਾ ਰਹੇ ਹਾਂ, ਤਾਂ ਆਪਣਾ 6 ਲੱਖ ਦੇ ਨੀਅਰ ਅਬਾਊਟ ਟੋਟਲ ਖਰਚਾ ਇੱਕ ਸੀਜ਼ਨ the, with labour, with packing material, with transport, ਜੋ ਆਪਾਂ ਇਹਨੂੰ ਵੇਚਣ ਤੱਕ ਜੋ ਆਪਣੇ ਚਾਰਜਿਸ ਪੈ ਰਹੇ ਆ।
ਖਰਚਾ ਆਉਂਦਾ ਇੱਕ ਸੀਜ਼ਨ ਦਾ।
ਜੇ ਪ੍ਰੋਡਕਸ਼ਨ ਦੀ ਗੱਲ ਕਰੀਏ, ਜੇ ਮੈਂ ਤੁਹਾਨੂੰ 5 to 6000 ਦੀ ਦੱਸਦਾ, ਜੇ ਆਪਾਂ 5000 ਟਰੇ ਦੀ ਐਵਰੇਜ ਰੱਖਦੇ ਹਾਂ ਵੀ 5000 ਟਰੇ ਕੱਢ ਰਹੇ ਹਾਂ, ਤੇ ਐਵਰੇਜ ਪ੍ਰਾਈਜ਼ ਇਹਦਾ 250, ਸਟਾਰਟਿੰਗ 600, ਲਾਸਟ 150, ਤੇ 250 ਦੀ ਐਵਰੇਜ ਓਵਰਆਲ ਨਿਕਲ ਆਉਂਦੀ ਆ ਆਪਣੀ ਟੋਟਲ।
ਜੀ।
ਤੇ 250 ਦੀ ਐਵਰੇਜ ਕੱਢਦੇ ਹਾਂ ਤਾਂ 12 ਲੱਖ ਰੁਪਏ, 11 ਲੱਖ ਰੁਪਏ ਟੋਟਲ ਬਣਦਾ।
ਜੀ।
ਉਹ 'ਚ 6 ਤੋਂ 7 ਲੱਖ ਆਪਣਾ ਖਰਚਾ ਕੱਢਦੇ ਹਾਂ, 4 ਤੋਂ 5 ਲੱਖ ਬਚਤ ਉਹ ਫਸਲ ਦੀ ਆ ਜਿਹੜੀ ਪੂਰੀ ਤੰਦਰੁਸਤ ਆ, ਇੱਕਸਾਰ ਫਸਲ ਆ ਤੇ ਵਧੀਆ ਯੀਲਡ ਦੇ ਰਹੀ ਆ ਇੱਕ ਏਕੜ ਦੇ ਵਿੱਚੋਂ।
ਜਿਹੜੀ ਬਚਤ ਆਪਾਂ ਨੂੰ ਇੱਕ ਏਕੜ ਦੇ ਵਿੱਚੋਂ।
ਇਹ ਝੂਠ ਮਾਰਨ ਨੂੰ ਤਾਂ ਆਪਾਂ ਬਹੁਤ ਵੱਡੇ ਝੂਠ ਵੀ ਵੱਜੀ ਜਾਂਦੇ ਆ, ਪਰ ਜੇ ਆਪਾਂ ਐਵਰੇਜ ਗੱਲ ਕਰਦੇ ਹਾਂ ਤਾਂ ਆਹ ਚੀਜ਼ ਆ ਵੀ ਇੰਨੀ ਕੁ ਜੇ ਆਪਾਂ, ਪਰ ਇਹ ਇੱਕ ਜਾਇਜ਼ ਆ, ਜੇ ਆਪਾਂ 6 ਤੋਂ 7 ਲੱਖ ਰੁਪਏ ਖਰਚਾ ਕਰ ਰਹੇ ਹਾਂ ਨਾ, ਜੇ ਆਪਾਂ 5 ਲੱਖ ਜਾਂ 4 ਲੱਖ ਤੋਂ ਥੱਲੇ ਕਮਾ ਰਹੇ ਹਾਂ, ਤਾਂ ਫਿਰ ਬਹੁਤ ਇੱਕ ਫਾਇਦੇਮੰਦ ਸੌਦਾ ਨਹੀਂ ਆਪਣੀ ਖੇਤੀ ਦੇ ਲਈ।
ਜੀ। ਜੀ।
ਤੁਸੀਂ 5 ਤੋਂ 6 ਲੱਖ ਖਰਚਾ ਕਰਕੇ ਜੇ 4 ਲੱਖ ਨਹੀਂ ਕਮਾ ਸਕਦੇ, ਫਿਰ ਆਪਾਂ ਨੂੰ ਇਹ ਫਸਲ ਛੱਡ ਦੇਣੀ ਚਾਹੀਦੀ ਆ, ਇਹਦੀ ਥਾਂ 'ਤੇ ਹੋਰ ਫਸਲਾਂ ਵੱਲ ਧਿਆਨ ਦੇਣਾ ਚਾਹੀਦਾ।
ਜੀ।
ਘੱਟੋ ਘੱਟ ਜੇ 5 ਲੱਖ ਲਾ ਰਹੇ ਹਾਂ ਤਾਂ 5 ਲੱਖ ਕਮਾਈ ਹੋਣੀ ਚਾਹੀਦੀ ਹੈ।
ਜੀ। ਪਰ ਜੇ ਆਪਾਂ ਕਣਕ ਝੋਨੇ ਦੇ ਮੁਕਾਬਲੇ ਗੱਲ ਕਰੀਏ ਤਾਂ ਜਿਹੜਾ ਹੈਗਾ ਇੱਕ ਬਿਹਤਰ ਆਪਸ਼ਨ ਹੈ।
ਬਹੁਤ ਵਧੀਆ ਆਪਸ਼ਨ ਆ ਉਹਦੀ ਥਾਂ 'ਤੇ ਤਾਂ।
ਤੇ ਹੁਣ ਗੱਲ ਕਰ ਲਈ ਜਾਵੇ, ਕਿਉਂਕਿ ਕਮਾਈ ਹੈ ਜਿਹੜੀ ਉਹ ਮਾਰਕੀਟਿੰਗ ਤੋਂ ਹੀ ਹੋਣੀ ਹੈ। ਕਿੱਥੇ ਤੁਸੀਂ ਆਪਦੀ ਫਸਲ ਨੂੰ ਵੇਚ ਰਹੇ ਹੋ, ਤੁਹਾਡੇ ਕੋਲ ਉਪਭੋਗਤਾ, ਤੁਹਾਡੇ ਕੋਲ ਜਿਹੜਾ ਕੰਜ਼ਿਊਮਰ ਹੈ ਉਹ ਕਿੱਥੇ ਹੈ, ਤੇ ਮਾਰਕੀਟਿੰਗ ਤੁਸੀਂ ਫਿਰ ਕਿਸ ਤਰੀਕੇ ਨਾਲ ਕਰਦੇ ਹੋ ਆਪਣੀ ਜਿੰਨੀ ਵੀ ਤੁਹਾਡੀ ਪ੍ਰੋਡਕਸ਼ਨ ਹੁੰਦੀ ਹੈ?
ਸਭ ਤੋਂ ਮੇਨ ਗੱਲ ਹੀ ਮਾਰਕੀਟ ਦੀ ਆ। ਲਾਸਟ 'ਤੇ ਆ ਕੇ ਆਪਾਂ ਮਿਹਨਤ ਕਰ ਲੈਂਦੇ ਹਾਂ, ਮੌਸਮ ਵੀ ਝੱਲ ਲੈਂਦੇ ਹਾਂ, ਮਿਹਨਤ ਵੀ ਫੁੱਲ ਕਰ ਲੈਂਦੇ ਹਾਂ। ਤਿੰਨ ਮੰਮੇ ਪੰਜਾਬੀ 'ਚ ਕਹਿੰਦੇ ਆ, ਇੱਕ ਖੇਤੀ ਦੇ ਵਿੱਚ ਸਭ ਤੋਂ ਵੱਡੇ ਤਿੰਨ ਮੰਮੇ ਹੁੰਦੇ ਆ: ਮੰਮਾ ਮਿਹਨਤ, ਮੰਮਾ ਮੌਸਮ ਅਤੇ ਮੰਮਾ ਮਾਰਕੀਟ। ਇਹ ਤਿੰਨੇ ਚੀਜ਼ਾਂ ਇਫੈਕਟ ਕਰਦੀਆਂ ਆਪਣੀ ਖੇਤੀ ਨੂੰ। ਮੌਸਮ ਨੂੰ ਵੀ ਆਪਾਂ ਝੱਲ ਲੈਂਦੇ ਹਾਂ, ਮਿਹਨਤ 'ਚ ਵੀ ਆਪਾਂ ਕਸਰ ਨਹੀਂ ਛੱਡਦੇ, ਲਾਸਟ 'ਤੇ ਆ ਜਾਂਦੀ ਮਾਰਕੀਟ। ਮਾਰਕੀਟ ਪ੍ਰੋਡਿਊਸ ਨੂੰ ਆਪਾਂ ਕਿੱਦਾਂ ਇੱਕ ਆਪਾਂ ਇਹਨੂੰ ਵੰਡਣਾ, ਕਿੱਦਾਂ ਵੇਚਣਾ, ਇਹ ਸਭ ਤੋਂ ਵੱਡੀ ਆਪਣੇ ਲਈ ਸਮੱਸਿਆ ਹੁੰਦੀ ਆ ਵੀ ਆਪਾਂ ਨੂੰ ਮੈਨੇਜ ਕਿੱਦਾਂ ਕਰਨਾ ਮਾਰਕੀਟ ਨੂੰ। ਜੇ ਮੰਨ ਲਓ ਆਪਣੇ ਕੋਲੇ ਮਾਰਕੀਟ 'ਚ ਡਿਮਾਂਡ ਜ਼ਿਆਦਾ ਆ, ਆਪਣੇ ਕੋਲ ਪ੍ਰੋਡਿਊਸ ਥੋੜ੍ਹਾ ਵਾ, ਮਾਲ ਥੋੜ੍ਹਾ, ਤਾਂ ਓਬਵੀਅਸਲੀ ਆਪਾਂ ਨੂੰ ਚੰਗਾ ਰੇਟ ਮਿਲੂਗਾ।
ਮਿਲੂਗਾ।
ਜੇ ਹੁਣ ਮਾਰਕੀਟ ਦੇ ਵਿੱਚ ਕੀ ਆ, ਮਾਲ ਜ਼ਿਆਦਾ ਪਿਆ, ਡਿਮਾਂਡ ਘੱਟ ਆ, ਤਾਂ ਆਪਾਂ ਨੂੰ ਰੇਟ ਇਸ ਕਰਕੇ ਕੀ ਆ, ਆਪਾਂ ਜਦੋਂ ਮਾਰਕੀਟ ਕਰਨੀ ਆ, ਮਾਰਕੀਟ ਨੂੰ ਵੰਡਣਾ ਪੈਂਦਾ ਵੀ 4 ਹਿੱਸੇ, 5, 6 ਹਿੱਸਿਆਂ ਦੇ ਵਿੱਚ।
ਨਹੀਂ ਮਿਲੂਗਾ।
ਵੀ ਜੇ ਆਪਾਂ ਇੱਕ ਜਗ੍ਹਾ 'ਤੇ ਮਾਰਕੀਟ ਕਰਾਂਗੇ ਤਾਂ ਆਪਾਂ ਇਹਦਾ ਪ੍ਰੋਪਰ ਰੇਟ ਨਹੀਂ ਲੈ ਸਕਦੇ। ਤਾਂ ਇਸ ਕਰਕੇ ਆਪਣਾ ਕੀ ਸਿਸਟਮ ਆ, ਆਪਾਂ ਮਾਰਕੀਟ ਨੂੰ ਵੰਡਿਆ ਹੋਇਆ 5 ਤੋਂ 6 ਭਾਗਾਂ 'ਚ, ਵੀ ਉਹਨੂੰ ਬੈਲੈਂਸ ਬਣਾ ਕੇ ਰੱਖੀਦਾ, ਨਾ ਕਿਤੇ ਜ਼ਿਆਦਾ ਭੇਜੀ ਦੀ, ਜਿੰਨੀ ਕੁ ਡਿਮਾਂਡ ਆ ਉਨੀ ਕੁ ਹੀ ਮਾਰਕੀਟ 'ਚ ਉੱਥੇ ਭੇਜੀ ਦੀ ਆ। ਜੇ ਆਪਾਂ ਇੱਕ ਜਗ੍ਹਾ 'ਤੇ ਜ਼ਿਆਦਾ ਭੇਜ ਦਿਆਂਗੇ, ਉਹ ਇੱਕ ਦਿਨ ਵਧੀਆ ਵਿਕ ਜੂ, ਦੂਸਰੇ ਦਿਨ ਉਹਦੀ ਮਾਰਕੀਟ ਦੇ ਵਿੱਚ ਪਹਿਲਾਂ ਹੀ ਜ਼ਿਆਦਾ ਪਈ ਹੋਈ, ਦੂਸਰੇ ਦਿਨ ਫਿਰ ਨਹੀਂ ਵਿਕਣੀ। ਪਹਿਲੇ 2 ਸਾਲ ਮੈਂ ਡਾਇਰੈਕਟ ਮਾਰਕੀਟਿੰਗ ਕੀਤੀ ਇਹਦੇ ਵਿੱਚ।
ਜੀ।
ਉਹਦੇ ਵਿੱਚ ਕੀ ਆ, ਜੇ ਤੁਹਾਡੇ ਕੋਲ ਲਿਮਟਿਡ ਪ੍ਰੋਡਕਸ਼ਨ ਆ ਤਾਂ ਉਹਨੂੰ ਡਾਇਰੈਕਟ ਮਾਰਕੀਟ ਦੇ ਵਿੱਚ ਤੁਸੀਂ ਵਧੀਆ ਵੇਚ ਸਕਦੇ ਹੋ। ਜਦੋਂ ਤੁਹਾਡੇ ਕੋਲੇ ਪ੍ਰੋਡਕਸ਼ਨ ਇੱਕ ਲਿਮਟ ਤੋਂ ਜ਼ਿਆਦਾ ਆ ਤਾਂ ਉਹਨੂੰ ਤੁਹਾਡੇ ਕੋਲੇ ਵੇਚਣ ਵਾਸਤੇ ਮੰਡੀ ਤੋਂ ਵਧੀਆ ਆਪਸ਼ਨ ਕੋਈ ਨਹੀਂ।
ਜੀ। ਜੀ।
ਮੰਡੀ ਦੇ ਵਿੱਚ ਇੱਦਾਂ ਵਾ ਵੀ ਆਪਾਂ 4-5 ਮੰਡੀਆਂ ਦੇ ਵਿੱਚ ਜਾਂ 6 ਮੰਡੀਆਂ ਦੇ ਵਿੱਚ ਮਾਲ ਵੰਡਿਆ ਹੋਇਆ। ਉਹਦੇ ਵਿੱਚ ਕੀ ਆ ਵੀ ਅੱਜ ਤੁਹਾਡਾ ਜੇ ਡਾਇਰੈਕਟ ਮਾਰਕੀਟਿੰਗ ਕਰਦੇ ਆ ਤੁਸੀਂ, ਇੱਕ ਬੰਦੇ ਨੂੰ ਤੁਸੀਂ ਡਾਇਰੈਕਟ ਦੇ ਰਹੇ ਹੋ, ਜੇ ਇੱਕ ਦਿਨ 'ਚ ਵੇਚ ਗਿਆ ਤਾਂ ਅਗਲੇ ਦਿਨ ਤੁਹਾਡੇ ਕੋਲ ਲਊਗਾ। ਜੇ ਇੱਕ ਦਿਨ ਉਹਦੇ ਕੋਲੋਂ ਨਾ ਵਿਕਿਆ ਮਾਲ, ਦੂਸਰੇ ਦਿਨ ਉਹ ਕਹੂਗਾ ਮੇਰੇ ਕੋਲ ਤਾਂ ਪਹਿਲਾਂ ਵਾਲਾ ਮਾਲ ਪਿਆ, ਤਾਂ ਤੁਸੀਂ ਅੱਜ ਨਹੀਂ ਕੱਲ੍ਹ ਨੂੰ ਦੇ ਦਿਓ।
ਪਹਿਲਾਂ ਵਾਲਾ ਪਿਆ ਹੈ,
ਅਤੇ ਪਰ ਤੁਹਾਡੇ ਕੋਲੇ ਮਾਲ ਵੇਚਣ ਵਾਸਤੇ ਪ੍ਰੋਡਕਸ਼ਨ ਹੈਗੀ, ਤੁਸੀਂ ਕਿੱਥੇ ਵੇਚੋਗੇ?
ਪ੍ਰੋਡਕਸ਼ਨ ਪਈ ਹੈ। ਹਾਂ
ਫਿਰ ਇੱਕ ਮੰਡੀ ਹੀ ਆਪਣੇ ਕੋਲੇ ਆਪਸ਼ਨ ਬਚਦੀ ਆ ਜਿੱਥੇ ਆਪਾਂ ਮਾਲ ਨੂੰ ਪ੍ਰੋਪਰ ਮੈਨੇਜ ਕਰਕੇ ਸੇਲ ਕਰ ਸਕਦੇ ਹਾਂ। ਹੁਣ ਮੰਡੀ ਦੇ ਵਿੱਚ ਆੜ੍ਹਤੀਏ ਵੀ ਹੁੰਦੇ ਆ, ਮੰਡੀ ਦੇ ਵਿੱਚ ਫਰੂਟ ਸ਼ੋਪਸ ਵੀ ਹੁੰਦੀਆਂ, ਵੱਡੇ ਵੈਂਡਰ ਵੀ ਹੁੰਦੇ ਆ। ਤਾਂ ਉਹ ਚਾਹੇ ਤੁਸੀਂ ਵੈਂਡਰ ਥਰੂ ਵੇਚ ਲਓ, ਚਾਹੇ ਤੁਸੀਂ ਆੜ੍ਹਤੀਏ ਥਰੂ ਵੇਚ ਲਓ, ਉੱਦਾਂ ਆਪਾਂ ਮਾਰਕੀਟ ਨੂੰ ਮੈਨੇਜ ਕਰ ਲੈਂਦੇ ਹਾਂ।
ਜੀ।
ਜੇ ਤਾਂ ਕੋਈ ਆਪਣਾ ਮੰਨ ਲਓ ਵੱਡੇ ਮੋਲਸ ਬਣੇ ਹੋਏ ਆ, ਉਹਨਾਂ ਦੇ ਵੈਂਡਰਸ ਹੁੰਦੇ ਆ, ਅਤੇ ਉਹ ਕੀ ਕਰਦੇ ਆ ਵੀ ਆਪਣੇ ਤੋਂ ਫਾਰਮ 'ਚ ਹੀ ਪ੍ਰੋਡਿਊਸ ਚੱਕ ਲੈਂਦੇ ਸਾਰਾ, ਉਹ ਆਪਣੇ ਮਾਰਕ ਦੇ ਨੀਚੇ ਉਹ ਅੱਡੋ ਅੱਡ ਮੋਲਸ ਨੂੰ ਡਿਸਟਰੀਬਿਊਟ ਕਰ ਦਿੰਦੇ।
ਜੀ। ਡਿਸਟਰੀਬਿਊਟ ਕਰ ਦਿੰਦੇ ਆ।
ਦੂਸਰੀ ਕੰਮ ਕੀ ਆ ਵੀ ਛੋਟੀ ਸ਼ੋਪਸ ਆ, ਤਾਂ ਉਹ ਜਿਹੜੀਆਂ ਨਿੱਕੀਆਂ ਦੁਕਾਨਾਂ ਇੱਕ ਇੱਕ ਦੋ ਦੋ ਟਰੇਜ਼ ਵਾਲੀਆਂ ਹੁੰਦੀਆਂ, ਉਹ ਕੋਈ ਇੱਕ ਟਰੇ ਲੈਂਦਾ, ਕੋਈ ਦੋ ਟਰੇਆਂ ਲੈਂਦੇ ਆ, ਤਾਂ ਉਹ ਕੀ ਕਰਦੇ ਆ, ਇੱਕ ਆੜ੍ਹਤੀਏ ਨਾਲ ਉਹਨਾਂ ਦਾ ਰਿਸ਼ਤਾ ਬਣਿਆ ਹੁੰਦਾ ਜਿੱਥੋਂ ਸਾਰੀਆਂ ਫਸਲਾਂ ਜਾਂ ਸਾਰੇ ਫਰੂਟਸ ਕਲੈਕਟ ਕਰਦੇ ਆ। ਤਾਂ ਆਪਾਂ ਕੋਲੇ ਉਹ ਆਪਸ਼ਨ ਹੈਗੀ ਆ ਆੜ੍ਹਤੀਆ, ਜਾਂ ਇੱਕ ਆੜ੍ਹਤੀਏ ਕੋਲੋਂ ਉਹ ਸਾਰੀ ਫਰੂਟਸ ਚੱਕਦੇ ਆ ਤਾਂ ਉਹ ਸਟ੍ਰਾਬੇਰੀ ਵੀ ਉੱਥੋਂ ਅਵੇਲੇਬਲ ਹੋ ਜਾਂਦੀ ਹੈ ਉਹਨਾਂ ਨੂੰ।
ਜੀ। ਉੱਥੋਂ ਅਵੇਲੇਬਲ ਹੋ ਜਾਂਦੀ ਹੈ।
ਤਾਂ ਇਹ ਦੂਸਰੇ ਨੰਬਰ 'ਤੇ ਆਪਣੇ ਕੋਲੇ ਆਪਸ਼ਨ ਆ ਆੜ੍ਹਤੀਏ ਵਾਲੀ। ਜੇ ਵੈਂਡਰਸ ਆ, ਡਾਇਰੈਕਟ ਸੇਲ ਆ ਜਾਂ ਮਾਰਕੀਟ ਆਪਾਂ ਆੜ੍ਹਤੀਆ ਥਰੂ ਕਰ ਸਕਦੇ ਹਾਂ।
ਜੀ। ਤੇ ਹੁਣ ਸਟ੍ਰਾਬੇਰੀ ਦੀ ਆਪਾਂ ਬਹੁਤ ਗੱਲ ਕੀਤੀ ਹੈ, ਜੇ ਗੱਲ ਕਰ ਲਈ ਜਾਵੇ ਮਿਰਚਾਂ ਵੀ ਤੁਸੀਂ ਇੱਥੇ ਲਾਈਆਂ, ਤਰਬੂਜ ਵੀ ਲਾਇਆ ਹੋਇਆ। ਫਿਰ ਜਿਹੜਾ ਇਹ ਕਿੰਨੇ ਸਾਲ ਤੋਂ ਤੁਸੀਂ ਜਿਹੜੀ ਮਿਰਚਾਂ ਦੀ, ਤਰਬੂਜ ਦੀ ਤੇ ਸਟ੍ਰਾਬੇਰੀ ਦੀ ਖੇਤੀ ਕਰ ਰਹੇ ਹੋ?
ਹਾਂ, ਸਟ੍ਰਾਬੇਰੀ ਨੂੰ ਆਪਾਂ ਨੂੰ 5 ਸਾਲ ਹੋ ਗਏ ਆ ਅਤੇ ਖਰਬੂਜੇ ਨੂੰ, ਤਰਬੂਜ ਨੂੰ 3 ਸਾਲ ਹੋ ਗਏ ਆ ਅਤੇ ਮਿਰਚ ਆਪਾਂ ਪਹਿਲੇ ਸਾਲ ਲਾਈ ਆ।
ਜੀ। ਜੀ। ਜੀ।
ਮਿਰਚ ਦਾ ਆਪਣੇ ਕੋਲ ਟਰਾਇਲ ਇੱਦਾਂ, ਮਿਰਚ ਇੱਕ ਅਜਿਹੀ ਫਸਲ ਆ, ਕੋਈ ਵੀ ਇਹ ਸਭ ਹੁੰਦੀਆਂ ਕੱਚੀਆਂ ਫਸਲਾਂ ਆਪਾਂ ਕਹਿ ਦਈਏ, ਇਹਨਾਂ ਦਾ ਪ੍ਰੋਪਰ ਰੇਟ ਨਹੀਂ ਹੁੰਦਾ ਕੋਈ ਆਪਾਂ, ਪਰ ਮਿਰਚ ਮੈਨੂੰ ਲੱਗਦਾ ਵੀ ਇੱਕ ਅਜਿਹੀ ਫਸਲ ਆ, ਜੇ ਆਪਾਂ ਉਹਨਾਂ ਕੋਲ ਮਾਰਕੀਟ 'ਚ ਰੇਟ ਆ ਤਾਂ ਇਹਨੂੰ ਹਰੀ ਤੋੜ ਲਓ, ਹਰੀ ਵਿਕ ਜਾਂਦੀ ਆ।
ਜੀ।
ਖੀਰਾ ਵਾ, ਮਾਰਕੀਟ 'ਚ ਵੇਚ ਲਿਆ, ਉਹਦਾ ਇੱਕ ਟਾਈਮ ਹੀ ਆ, ਉਸ ਦਿਨ ਤੋੜ ਲਿਆ ਤਾਂ ਉਹ ਵਿਕ ਗਿਆ ਤਾਂ ਠੀਕ ਆ, ਜੇ ਨਹੀਂ ਤੋੜਦੇ ਤਾਂ ਉਹ ਵੀ ਓਵਰਸਾਈਜ਼ ਹੋ ਜਾਂਦਾ, ਤਾਂ ਵੀ ਨਹੀਂ ਵਿਕਣਾ।
ਵੇਖਿਆ
ਨਾ ਵਿਕਿਆ ਤਾਂ ਉਹ ਗਲ ਜੂ ਜਾਂ ਸਿੱਟਣਾ ਪਊ।
ਜੀ।
ਮਿਰਚ ਇਹ ਜਿਹੀ ਫਸਲ ਆ ਜਿਹਦਾ ਉਹਦਾ ਰੇਟ ਹੈਗਾ ਤਾਂ ਆਪਾਂ ਹਰੀ ਤੋੜ ਕੇ ਮਾਰਕੀਟ 'ਚ ਵੇਚ ਸਕਦੇ ਹਾਂ।
ਵੇਚ ਸਕਦੇ ਹਾਂ।
ਰੇਟ ਡਾਊਨ ਆ ਤਾਂ ਉਹਨੂੰ ਰੋਕ ਲਓ, ਮਿਰਚ ਨੂੰ ਰੈੱਡ ਕਰ ਲਓ, ਲਾਲ ਕਰ ਲਓ, ਗਿੱਲੀ ਲਾਲ ਵੇਚ ਲਓ ਜੇ ਰੇਟ ਹੈਗਾ ਤਾਂ। ਜੇ ਗਿੱਲੀ ਲਾਲ ਦਾ ਮਿਰਚ ਦਾ ਵੀ ਰੇਟ ਮੰਨ ਲਓ ਡਾਊਨ ਆ ਤਾਂ ਉਹ ਮਿਰਚ ਨੂੰ ਤੋੜ ਕੇ ਸੁਕਾ ਲਓ।
ਤੇ ਪੀਸ ਕੇ
ਸੁੱਕੀ ਸੁੱਕੀ ਮਿਰਚ ਦੀ ਤਾਂ ਮਾਰਕੀਟ ਹੈਗੀ ਹੈਗੀ ਆ, ਉਹ ਵਿਕ ਜੂਗੀ ਬੜੇ ਆਰਾਮ ਨਾਲ, ਪਰ ਤੁਹਾਨੂੰ ਇਹ ਨੌਬਤ ਨਹੀਂ ਆਊਗੀ, ਤੁਹਾਨੂੰ ਸਿੱਟਣੀ ਪਊਗੀ।
ਸਿੱਟਣੀ ਪਊਗੀ।
ਆਮ ਫਸਲਾਂ ਦੇ ਵਿੱਚ ਕੀ ਆ, ਆਪਾਂ ਨੂੰ ਸਿੱਟਣਾ ਪੈਣ ਤੱਕ ਨੌਬਤ ਆ ਜਾਂਦੀ ਆ। ਟਮਾਟਰ ਰੁਪਏ ਕਿੱਲੋ ਹੋ ਜਾਂਦਾ, ਆਪਾਂ ਨੂੰ ਖੇਤ 'ਚ ਵਾਹੁਣਾ ਪੈ ਜਾਂਦਾ, ਕਿਉਂਕਿ ਉਹਦਾ ਮਾਰਕੀਟ 'ਚ ਉਨਾ ਰੇਟ ਨਹੀਂ ਹੁੰਦਾ ਕਈ ਵਾਰ ਜਿੰਨਾ ਆਪਾਂ ਨੂੰ ਉੱਪਰ ਕੋਸਟਿੰਗ ਉਹਦੇ ਲੇਬਰ ਚਾਰਜਸ ਪੈ ਜਾਂਦੇ ਆ। ਇਸ ਕਰਕੇ ਆਪਾਂ ਨੂੰ ਖੇਤ 'ਚ ਵਾਹੁਣਾ ਪੈ ਜਾਂਦਾ। ਸਾਰੀਆਂ ਫਸਲਾਂ ਵਾਹੁਣੀਆਂ ਪੈ ਸਕਦੀਆਂ, ਮਿਰਚ ਮੈਨੂੰ ਨਹੀਂ ਲੱਗਦਾ ਵੀ ਅਜਿਹੀ ਫਸਲ ਆ ਵੀ ਜਿਹਨੂੰ ਆਪਾਂ ਹਰੀ ਨੂੰ ਵੀ ਵੇਚ ਸਕਦੇ ਹਾਂ, ਗਿੱਲੀ ਲਾਲ ਨੂੰ ਵੀ ਵੇਚ ਸਕਦੇ ਹਾਂ ਅਤੇ ਲਾਸਟ 'ਤੇ ਉਹਨੂੰ ਸੁਕਾ ਕੇ ਵੀ ਵੇਚ ਸਕਦੇ ਹਾਂ।
ਵੇਚ ਸਕਦੇ।
ਇਸੇ ਕਰਕੇ ਆਪਾਂ ਮਿਰਚ ਵਾਲੇ ਪਾਸੇ ਥੋੜ੍ਹਾ ਜਿਹਾ ਧਿਆਨ ਕੀਤਾ ਵੀ ਵੰਡ ਤਾ ਕੁਛ ਕੁਛ, ਖਰਬੂਜਾ ਵੀ ਆ, ਤਰਬੂਜ ਵੀ ਆ, ਮਿਰਚ ਵੀ ਆ। ਫਿਰ ਇਹਨਾਂ ਦੇ ਵਿੱਚ ਆਪਾਂ ਸਟ੍ਰਾਬੇਰੀ ਵੀ ਕਰ ਰਹੇ ਹਾਂ ਅਤੇ ਫਿਰ ਇਹਨਾਂ ਦਾ ਆਪਸ ਵਿੱਚ ਵੀ ਫਰਕ ਆ। ਜਿਸ ਟਾਈਮ 'ਤੇ ਸਟ੍ਰਾਬੇਰੀ ਚੱਲਦੀ ਆ, ਉਸ ਟਾਈਮ 'ਤੇ ਦੂਜੀਆਂ ਫਸਲਾਂ ਨਹੀਂ ਪਿਕਿੰਗ ਦਿੰਦੀਆਂ। ਜਦੋਂ ਸਟ੍ਰਾਬੇਰੀ ਖਤਮ ਹੋ ਗਈ, ਉਦੋਂ ਖਰਬੂਜਾ ਪਿਕਿੰਗ ਸਟਾਰਟ ਕਰ ਦੂਗਾ। ਜਦੋਂ ਖਰਬੂਜਾ ਫਾਈਨਲ ਹੋ ਜੂਗਾ, ਉਦੋਂ ਮਿਰਚ ਪਿਕਿੰਗ ਸਟਾਰਟ ਕਰ ਦੂਗੀ।
ਜੀ।
ਅਤੇ ਇਸ ਕਰਕੇ ਆਪਾਂ ਨੂੰ ਲੇਬਰ ਦੀ ਵੀ ਕੋਈ ਸਮੱਸਿਆ ਨਹੀਂ, ਉਸੇ ਲੇਬਰ ਨੂੰ ਆਪਾਂ ਮੈਨੇਜ ਕਰ ਸਕਦੇ ਹਾਂ ਇੱਕ ਦੂਸਰੀ ਫਸਲ ਦੇ ਵਿੱਚ।
ਲੇਬਰ ਦੀ ਵੀ ਕੋਈ ਸਮੱਸਿਆ ਨਹੀਂ, ਇਨਕਮ ਵੀ ਤੁਹਾਨੂੰ ਡੇਲੀ ਆ ਰਹੀ ਹੈ ਤੇ ਖਰਚੇ ਵੀ ਤੁਹਾਡੇ ਚੰਗੇ ਤਰੀਕੇ ਨਾਲ ਜਿਹੜੇ ਉਹ ਚੱਲ ਰਹੇ ਨੇ। ਖਰਬੂਜੇ ਤੇ ਤਰਬੂਜ ਦੀ ਜੇ ਆਪਾਂ ਗੱਲ ਕਰ ਲਈਏ, ਉਹਦੇ 'ਚ ਜਿਹੜਾ ਹੈਗਾ ਕਿੰਨਾ ਕੁ ਮਾਰਜਨ ਹੈਗਾ? ਜੇ ਇੱਕ ਏਕੜ ਦੀ ਆਪਾਂ ਗੱਲ ਕਰੀਏ, ਕਿੰਨਾ ਖਰਚਾ ਕੱਢ ਕੇ ਕਿੰਨੀ ਕੁ ਬਚਤ ਉਹਦੇ 'ਚ ਤੁਸੀਂ ਦੇਖਦੇ ਹੋ?
ਜਿਹੜੀਆਂ ਵੀ ਫਸਲਾਂ ਪ੍ਰੋਟੈਕਟਿਡ ਕਲਟੀਵੇਸ਼ਨ ਦੇ ਅੰਡਰ ਆਉਂਦੀਆਂ, ਉਹਨਾਂ 'ਤੇ ਕੋਸਟ ਆਫ ਕਲਟੀਵੇਸ਼ਨ ਜ਼ਿਆਦਾ ਹੁੰਦੀ ਆ। ਜੇ ਮੰਨ ਲਓ ਆਪਾਂ ਨੋਰਮਲ ਮੌਸਮ ਦੇ ਹਿਸਾਬ ਨਾਲ ਖਰਬੂਜੇ ਦੀ ਫਸਲ ਹੀ ਰੱਖ ਲਈਏ, ਉਹ 30-35 ਹਜ਼ਾਰ ਖਰਚਾ 30 ਕੁ ਹਜ਼ਾਰ ਦੇ ਵਿੱਚ ਬਹੁਤ ਵਧੀਆ ਮੈਨੇਜ ਹੋ ਜਾਂਦੀ ਆ। ਪਰ ਜੇ ਪ੍ਰੋਟੈਕਟਡ ਕਰਦੇ ਹਾਂ ਤਾਂ ਉਹ 70 ਪਲੱਸ ਚਲੀ ਜਾਂਦੀ ਹੈ, 80-90 ਥਾਊਸੈਂਡ ਪਰ ਏਕੜ ਉੱਤੇ ਕੋਸਟਿੰਗ ਆਪਣਾ ਖਰਚਾ ਆ ਜਾਂਦਾ। ਸੀਡ ਤੋਂ ਲੈ ਕੇ ਉਹਦੀ ਸ਼ੀਟਸ ਤੋਂ, mulching sheets, low tunnel wire, ਸਾਰਾ ਕੁਛ, ਅਤੇ ਉਹ ਸਾਰੇ ਖਰਚਾ ਜ਼ਿਆਦਾ ਆ ਜਾਂਦਾ। ਅਤੇ ਜੇ ਐਂਡ 'ਤੇ ਰਿਜ਼ਲਟ ਕੱਢਦੇ ਹਾਂ ਆਪਾਂ ਪ੍ਰੋਡਕਸ਼ਨ ਦਾ, ਜੇ ਆਪਾਂ ਨੋਰਮਲ ਸੀਜ਼ਨ ਵਾਲੀ ਖਰਬੂਜੇ ਤਰਬੂਜ ਦੀ ਗੱਲ ਕਰਦੇ ਹਾਂ ਤਾਂ ਉਹ ਜੇ 120 ਕੁਆਂਟਲ ਨਿਕਲ ਰਿਹਾ ਮੰਨ ਲਓ ਐਵਰੇਜ ਯੀਲਡ, ਅਤੇ ਉਹਦਾ ਮੰਨ ਲਓ ਮਾਰਕੀਟ ਪ੍ਰਾਈਜ਼ ਉਦੋਂ 8-10 ਰੁਪਏ ਹੁੰਦਾ। ਪਰ ਜਿਹੜੀ ਪ੍ਰੋਟੈਕਟਡ ਕਲਟੀਵੇਸ਼ਨ ਆ, ਅਰਲੀ ਮਾਰਕੀਟ ਵਾਲੀ ਹੈ, ਇਹਦੀ ਆਪਾਂ ਨੂੰ 20 ਪਲੱਸ ਮਾਰਕੀਟ ਮਿਲ ਜਾਂਦੀ ਆ। ਖਰਬੂਜੇ ਦੀ ਗੱਲ ਕਰੀਏ, ਜਿਹੋ ਜਿਹਾ ਇਹ 'ਤੇ ਆਪਣਾ ਕੋਸਟ ਆਫ ਕਲਟੀਵੇਸ਼ਨ ਜ਼ਿਆਦਾ, ਉਹੋ ਜਿਹਾ ਮਾਰਕੀਟ ਪ੍ਰਾਈਸ ਵੀ ਉਸ ਟਾਈਮ ਜ਼ਿਆਦਾ ਹੁੰਦਾ।
ਜ਼ਿਆਦਾ ਹੁੰਦਾ।
ਤਾਂ ਉਹ ਠੀਕ ਹੈ, ਵੈਸੇ ਮੈਨੇਜ ਹੋ ਜਾਂਦਾ, ਪਰ ਥੋੜ੍ਹਾ ਜਿਹਾ ਕੋਸਟ ਆਫ ਕਲਟੀਵੇਸ਼ਨ ਇਸ ਫਸਲ 'ਚ ਜ਼ਿਆਦਾ ਹੁੰਦਾ। ਅਤੇ ਐਂਡ 'ਤੇ ਉਹੀ 70-80 ਹਜ਼ਾਰ, 90,000 ਤੱਕ, ਲੱਖ ਤੱਕ ਇੱਕ ਏਕੜ ਬੜੇ ਆਰਾਮ ਨਾਲ ਤੰਦਰੁਸਤ ਫਸਲ ਮੁਨਾਫਾ ਖਰਚੇ ਕੱਢ ਕੇ ਦੇ ਜਾਂਦੀ ਹੈ।
ਮੁਨਾਫਾ ਖਰਚੇ ਕੱਢ ਕੇ ਦੇ ਜਾਂਦੀ ਹੈ। ਤਾਂ ਤੁਸੀਂ ਦੱਸਿਆ ਸਟ੍ਰਾਬੇਰੀ ਤੋਂ ਤੇ ਜਿਹੜਾ ਹੈਗਾ ਖਰਬੂਜੇ ਜਾਂ ਤਰਬੂਜ ਤੋਂ ਵੀ ਚੰਗਾ ਮੁਨਾਫਾ ਫਾਰਮਰ ਕਮਾ ਸਕਦੇ ਨੇ। ਹੁਣ ਅਖੀਰ ਦੇ ਵਿੱਚ ਇੱਕ ਮੈਸੇਜ ਤੁਹਾਡੇ ਤੋਂ ਜ਼ਰੂਰ ਲੈਣਾ ਚਾਹਾਂਗੇ, ਜੇ ਕੋਈ ਕਿਸਾਨ ਡਾਈਵਰਸੀਫਿਕੇਸ਼ਨ ਵੱਲ ਆਉਣਾ ਚਾਹੁੰਦਾ, ਫਸਲੀ ਵਿਭਿੰਨਤਾ ਵੱਲ ਆਉਣਾ ਚਾਹੁੰਦਾ, ਤਾਂ ਸਭ ਤੋਂ ਪਹਿਲੀ ਚੀਜ਼ ਜੇ ਉਹਨੇ ਕੋਈ ਸਟ੍ਰਾਬੇਰੀ ਕਰਨੀ ਹੈ ਜਾਂ ਕੁਝ ਹੋਰ ਜਿਹੜੀ ਕ੍ਰੌਪ ਕਰਨੀ ਹੈ, ਤਾਂ ਸਭ ਤੋਂ ਇੱਕ ਜਿਹੜੀ ਜ਼ਰੂਰੀ ਚੀਜ਼ ਹੈ ਉਹ ਕਿਹੜੀ ਹੈ, ਕਿਹੜਾ ਮੈਸੇਜ ਤੁਸੀਂ ਫਾਰਮਰ ਨੂੰ ਦੇਣਾ ਚਾਹੋਗੇ?
ਮੈਂ ਜਿਹੜਾ ਵੀ ਬੰਦਾ ਡਿਵਰਸੀਫਾਈ ਕਰਨਾ ਚਾਹੁੰਦਾ, ਦੋ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ, ਇੱਕ 'ਚ ਜ਼ਿਆਦਾ ਕੋਸਟ ਆਫ ਕਲਟੀਵੇਸ਼ਨ ਹੈ, ਇੱਕ 'ਚ ਥੋੜ੍ਹਾ। ਸਭ ਤੋਂ ਪਹਿਲਾਂ ਉਹ ਜਦੋਂ ਲਾਈਨ ਚੇਂਜ ਕਰੂਗਾ ਨਾ ਆਪਦੀ, ਇੱਕ ਤਾਂ ਛੋਟੇ ਏਰੀਏ ਤੋਂ ਸਟਾਰਟ ਕਰੇ, ਇੱਦਾਂ ਨਾ ਹੋਵੇ ਵੀ 10-12 ਕਿੱਲਿਆਂ 'ਚ ਇਕੱਠਾ ਪੰਗਾ ਲੈ ਲਵੇ। ਇੱਕ ਕਿੱਲੇ ਤੋਂ ਸਟਾਰਟ ਕਰੇ, ਅੱਧੇ ਏਕੜ ਤੋਂ ਸਟਾਰਟ ਕਰੇ, ਹੌਲੀ ਹੌਲੀ ਜਿੱਦਾਂ ਉਹਨੂੰ ਇੱਕ ਤਾਂ ਉਹਨੂੰ ਨੌਲੇਜ ਆਊਗੀ ਉਹਨਾਂ ਫਸਲਾਂ ਨੂੰ ਸਾਂਭਣਾ ਕਿੱਦਾਂ, ਇੱਕ ਉਹਨੂੰ ਮਾਰਕੀਟ ਦਾ ਪਤਾ ਲੱਗੂ, ਇੱਕ ਉਹਦਾ ਹੌਸਲਾ ਵਧੂ। ਜਦੋਂ ਉਹ ਸਕਸੈਸ ਹੋਣ ਲੱਗ ਗਿਆ, ਐਟੋਮੈਟਿਕ ਹੀ ਉਹਦਾ ਫਸਲ ਨੂੰ ਵਧਾਉਣ ਵਾਲੇ ਪਾਸੇ ਧਿਆਨ ਹੋਣ ਲੱਗ ਜੂ, ਮੈਂ ਜ਼ਿਆਦਾ ਹੀ ਕਿੱਲਿਆਂ 'ਚ ਕਰਾਂ। ਜਦੋਂ ਸਟਾਰਟਿੰਗ ਦੇ ਵਿੱਚ ਉਹ ਜ਼ਿਆਦਾ ਨਾ ਏਰੀਏ 'ਚ ਨਾ ਕਰੇ, ਥੋੜ੍ਹੇ ਥੋੜ੍ਹੇ ਏਰੀਏ 'ਚ ਕਰਦਾ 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 ਐਟੋਮੈਟਿਕ ਹੀ ਸਕਸੈਸ ਹੋ ਜਾਊਗਾ।
ਜੀ, ਬਹੁਤ ਬਹੁਤ ਧੰਨਵਾਦ ਜਸਪ੍ਰੀਤ ਜੀ, ਤੁਸੀਂ ਬਹੁਤ ਸਾਡੇ ਨਾਲ ਗੱਲਾਂ ਕੀਤੀਆਂ ਤੇ ਆਪਦਾ ਤਜਰਬਾ ਜਿਹੜਾ ਸਾਂਝਾ ਕੀਤਾ। ਤਾਂ ਕਿਸਾਨ ਵੀਰੋ, ਇਹ ਤਾਂ ਸੀ ਜਸਪ੍ਰੀਤ ਜੀ, ਜਿਨ੍ਹਾਂ ਨੇ ਆਪਣੇ 9 ਏਕੜ ਦੇ ਵਿੱਚ ਕਿਸ ਤਰੀਕੇ ਨਾਲ ਫਸਲੀ ਵਿਭਿੰਨਤਾ ਨੂੰ ਅਪਣਾ ਕੇ ਹਰ ਮਹੀਨੇ ਤੇ ਹਰ ਦਿਨ ਕਮਾਈ ਕਰ ਰਹੇ ਨੇ। ਜੇ ਤੁਸੀਂ ਵੀ ਇਸ ਤਰੀਕੇ ਨਾਲ ਕਮਾਈ ਕਰਨਾ ਚਾਹੁੰਦੇ ਹੋ ਜਾਂ ਫਸਲੀ ਵਿਭਿੰਨਤਾ ਵੱਲ ਆਉਣਾ ਚਾਹੁੰਦੇ ਹੋ ਤੇ ਇਹੋ ਜਿਹੇ ਕਿਸਾਨਾਂ ਦੀਆਂ ਹੋਰ ਸਫਲਤਾ ਦੀਆਂ ਜਿਹੜੀਆਂ ਕਹਾਣੀਆਂ ਨੇ ਉਹ ਸੁਣਨਾ ਚਾਹੁੰਦੇ ਹੋ, ਉਹਨਾਂ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਦੇਖਦੇ ਰਹੋ ਆਪਣੀ ਖੇਤੀ। ਧੰਨਵਾਦ।